ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਤੋਂ ਦੋਸਤੋ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਲਾਖਣੇ ਨੂੰ ਤੇ ਰਾਜੋਕੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਹਿਲਾ ਪਿੰਡ ਅਮਰਕੋਟ ਅੱਡੇ ਤੋਂ ਜਦੋਂ ਆਪਾਂ ਆਉਣੇ ਆ ਤਾਂ ਪਹਿਲਾ ਪਿੰਡ ਮਹਿਮੂਦਪੁਰ ਆਉਂਦਾ, ਤੇ ਵੀਰ ਗੁਰਵੰਤ ਹੁਣਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਤੁਹਾਨੂੰ ਇਸ ਘਰੋਂ ਮਿਲ ਜਾਂਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਦਸ ਨਗ ਤੁਹਾਨੂੰ ਦਿਖਾਉਣੇ ਆ, ਇੱਕ ਵਹਿੜ ਹੋਵੇਗੀ, ਬਾਕੀ ਨੌ ਦੇ ਨੌ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ ਸਾਰੀਆਂ ਮੱਝਾਂ ਝੋਟੀਆਂ ਦੇ ਵਿੱਚ ਹੋਣਗੇ ਨਗ। ਇੱਕ ਝੋਟੀ ਸੂਈ ਸਵਾਈ ਆ, ਬਾਕੀ ਆਲਮੋਸਟ ਜਿੰਨੇ ਪਸ਼ੂ ਦਿਖਾਉਣੇ ਆ ਸਾਰੇ ਤਿਆਰੀ ਵਾਲੇ ਆ, ਗੱਭਣ ਆ, ਕੋਈ ਅੱਠਾਂ ਸੱਤਾਂ ਸੱਤਾਂ ਦਿਨਾਂ ਤੱਕ, ਕੋਈ ਦਸਾਂ ਦਿਨਾਂ ਦੇ ਅੰਦਰ ਅੰਦਰ ਸਾਰੇ ਪਸ਼ੂ ਜਿਹੜੇ ਸੂੰਦੇ ਆ।
ਨੀਲੀ ਨੀਲੀ ਰਾਵੀ ਦੀਆਂ ਮੋਹਰਾਂ ਦੀ।
ਤੇ ਨੀਲੀ ਰਾਵੀ ਦੇ ਪਸ਼ੂ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਨੀਲੀ ਰਾਵੀ ਤੇ ਕੋਈ ਮੋਹਰਾ ਦੇ ਨਗ ਹੋਣਗੇ। ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਜਿਹੜੀਆਂ ਕੋਈ ਦੋ ਤੋਂ ਤਿੰਨ ਤਿੰਨ ਨਗ ਜਿਹੜੇ ਆ ਉਹ ਨੀਲੀ ਰਾਵੀ ਦੇ ਪਸ਼ੂ ਹੋਣਗੇ, ਠੀਕ ਹੈ ਜੀ। ਹਰ ਵਾਰ ਹੀ ਹੁੰਦੇ ਆ ਵੈਸੇ, ਫਿਲਹਾਲ ਅੱਜ ਇਹ ਪਸ਼ੂ ਹੋਣਗੇ, ਠੀਕ ਹੈ ਜੀ। ਤਰੀਕ ਅੱਜ ਅਠਾਈ ਮਾਰਚ, ਸਮਾਂ ਕੋਈ ਦੋਸਤੋ ਬਾਰਾਂ ਕੁ ਵਜੇ ਦੁਪਹਿਰ ਦਾ ਸਮਾਂ।
ਉੱਠ।
ਪਸ਼ੂ ਸਾਰੇ ਗੱਭਣ ਆ। ਬਾਕੀ ਜਿਹੜਾ ਵੀ ਪਸ਼ੂ ਜਿਹੜੇ ਵੀ ਖਰੀਦਦਾਰ ਵੀਰ ਨੂੰ ਪਸੰਦ ਆਉਂਦਾ, ਨਰਕ ਪਰਖ ਤਸੱਲੀ ਆ, ਕੋਈ ਵੀਰ ਆਪਣੀ ਟਿੱਪ ਕੇ ਚੌਂ ਥਣਾਂ ਦੀ ਕਰ ਸਕਦਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿੱਦਾਂ ਕਿ ਪਸ਼ੂ ਸਾਰੇ ਗੱਭਣ ਆ ਤੇ ਸੋਏ ਸੋਏ ਪਸ਼ੂ ਦੀ ਆ, ਕੋਈ ਦੋ ਟਾਈਮ ਤਿੰਨ ਟਾਈਮ ਘਰ ਆਣ ਕੇ ਤਸੱਲੀ ਕਰ ਸਕਦਾ। ਕੋਈ ਦੂਰ ਨੇੜਿਓਂ ਕੋਈ ਵੀਰ ਸੌਦਾ ਕਰਦਾ ਤੇ ਬੇਸ਼ੱਕ ਤੁਸੀਂ ਵੀਡੀਓ ਕਾਲ ਤੇ ਤਪਾ ਕੇ ਜਾਂ ਇੱਕ ਟਾਈਮ ਦੀ ਜਾਂ ਦੋ ਟਾਈਮ ਦੀ ਚੁਆਈ ਕਰਵਾ ਕੇ ਜੀ ਵੀ ਜਿਹੜੀ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਆਓ ਕਰਦੇ ਹਾਂ ਵਧੇਰੇ ਡਿਟੇਲ ਸਾਂਝੀ, ਲੈਂਦੇ ਹਾਂ ਪੂਰੀ ਜਾਣਕਾਰੀ ਵੀਰ ਗੁਰਵੰਤ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੇ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਆ ਤੁਹਾਨੂੰ ਨਵੇਂ ਮਿਲਣਗੇ ਇਸ ਘਰੋਂ, ਠੀਕ ਆ ਜੀ।
ਉਹਨੂੰ ਮਾਰੀ ਬਣੇ।
ਮਾਲ ਕੋਈ ਇੱਕ ਦੋ ਦਿਨ ਦੋ ਦਿਨ ਟਿਕਦਾ, ਬਾਕੀ ਪਸ਼ੂ ਨਵੇਂ ਆ ਜਾਂਦੇ ਆ। ਤੇ ਇਸੇ ਤਰ੍ਹਾਂ ਜਿਹੜੇ ਦੋਸਤੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰ ਗੁਰਵੰਤ, ਠੀਕ ਠਾਕ?
ਹਾਂਜੀ ਵਧੀਆ ਵੀਰ ਜੀ।
ਅੱਛਾ ਗੁਰਵੰਤ ਵੀਰ, ਅੱਜ ਆਪਣੇ ਕੋਲ ਪਸ਼ੂ ਟੋਟਲ ਦਸ ਨਗ ਨੇ।
ਹਾਂਜੀ ਅੱਜ ਦਸ ਜੀ, ਇੱਕ ਵਹਿੜ ਆ ਤੇ ਨੌ ਮੱਝਾਂ ਝੋਟੀਆਂ। ਇੱਕ ਇੱਕ ਮੱਝ ਸੂਈ ਆ, ਬਾਕੀ ਗੱਭਣ ਸਾਰੇ ਪਸ਼ੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਵੈਸੇ ਚਲੋ ਵੈਸੇ ਜਿਹੜੀਆਂ ਆਪਣੇ ਕੋਲ ਨੌ ਦੇ ਨੌ ਪਸ਼ੂ, ਉਹਨਾਂ 'ਚ ਇੱਕ ਜਿਹੜੀ ਆਪਣੇ ਕੋਲ ਮੱਝ ਝੋਟੀ ਹੈ ਸੂਈ ਆ, ਬਾਕੀ ਅੱਠ ਦੇ ਅੱਠ ਪਸ਼ੂ ਗੱਭਣ, ਨੌ, ਇੱਕ ਵਹਿੜ ਵੀ ਗੱਭਣ।
ਹਾਂਜੀ ਨੌ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਕੀ
ਜਿਹੜੀ ਸੂਈ ਸੂਈ ਝੋਟੀ ਉਹਦੇ ਥੱਲੇ ਦੁੱਧ ਦੱਧ ਬਹੁਤ ਚੰਗਾ ਹੈ, ਮਗਰ ਕੱਟੀ ਹੈ ਨੀਲੀ ਦੀ।
ਅੱਜ ਉਹ ਆਪਾਂ ਕਰਦੇ ਹਾਂ ਡਿਟੇਲ ਸਾਂਝੀ।
ਹਾਂਜੀ ਹਾਂਜੀ
ਤੇ ਅੱਜ ਗੁਰਵੰਤ ਰੇਟ ਵੈਸੇ ਕਿੰਨੇ ਤੋਂ ਕਿੰਨੇ ਤੱਕ ਰਹਿਣ ਵਾਲੇ ਆ, ਵੀ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆਪਾਂ ਨੂੰ ਜਿਹੜਾ ਮੌਜੂਦ ਮਿਲ ਜੂਗਾ ਰੇਟ ਮੱਝਾਂ ਦੇ ਵਿੱਚ?
ਅੱਜ ਆਪਣੇ ਕੋਲ ਰੇਟ ਹੈਗੇ ਸੱਤਰ ਹਜ਼ਾਰ ਤੋਂ ਲੈ ਕੇ ਤੇ ਇੱਕ ਲੱਖ ਵੀਹ ਹਜ਼ਾਰ ਤੱਕ।
ਠੀਕ ਹੈ ਜੀ।
ਹਾਂਜੀ ਮੱਝਾਂ 'ਚ।
ਲਓ ਵੀ ਦੋਸਤੋ, ਠੀਕ ਆ, ਮੱਝਾਂ ਦੇ ਵਿੱਚ ਦੋਸਤੋ ਸੱਤਰ ਹਜ਼ਾਰ ਤੋਂ ਸਟਾਰਟ ਹੋ ਜਾਣਾ ਰੇਟ, ਇੱਕ ਲੱਖ ਵੀਹ ਹਜ਼ਾਰ ਤੱਕ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ
ਬਾਕੀ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਲੈਣੀ, ਇੱਕ ਬੰਨੇ ਸ਼ੁਰੂਆਤ ਕਰ ਲੈਂਦੇ ਆ, ਉਹਦਾ ਰੇਟ ਭਾਅ ਪੜਤਾ ਕੀ ਮਿਲਕ ਚਵਾ ਦੂਗੀ, ਠੀਕ ਆ ਜੀ।
ਸਾਰੀਆਂ ਨਿੱਕੀ ਸਿੰਗੀ ਦੀਆਂ।
ਸੋ ਚੰਗੇ ਪਸ਼ੂ ਹੋਣਗੇ, ਸਾਫ ਸੁਥਰੇ ਹੋਣਗੇ, ਪਰ ਫਿਰ ਵੀ ਕੋਈ ਵੀਰ ਪੈਸੇ ਖਰਚ ਕਰਦਾ ਆਪਦੀ ਤਸੱਲੀ ਆਪ ਵੀ ਆਪਣੇ ਹੱਥੀਂ ਤੇ ਅੱਖੀਂ ਵੇਖ ਕੇ ਜ਼ਰੂਰ ਤਸੱਲੀ ਕਰ ਲਿਓ। ਤੇ ਗੁਰਵੰਤ ਸ਼ੁਰੂਆਤ ਕਰਦੇ ਆ ਇਸ ਵੱਛੀ ਤੋਂ।
ਹਾਂਜੀ, ਇਹ ਪਹਿਲਾ ਸੂਆ ਸੂਣੀ ਆ ਵੀਰ ਜੀ।
ਪਹਿਲਾ ਸੂਆ, ਤੇ ਸਮਾਂ ਕਿੰਨਾ ਕੁ ਲੈ ਜੂ?
ਹਾਂਜੀ, ਤਿਆਰੀ ਹੈ ਬਸ, ਇੱਕ ਦੋ ਦਿਨ ਲਊਗੀ।
ਹੈ ਤਿਆਰੀ ਹੈ ਵੈਸੇ ਹੈ। ਲੈ ਵੀ ਪਹਿਲਣ ਵੱਛੀ ਦੋਸਤੋ ਸੂਣੀ ਆ, ਬਾਕੀ ਆਹ ਫੇਸ ਕੁਆਲਿਟੀ ਆ, ਚੰਗੀ ਨਿੱਗਰ ਆ, ਪਲੀ ਕੁਲੀ ਪੂਰੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਚਾਰ ਦੰਦ ਜੇ ਜਮੋ।
ਚੌਕੀ ਆ ਮੂੰਹੋਂ ਚਾਰ ਦੰਦ, ਠੀਕ ਆ ਜੀ, ਤੇ ਚੌਕੀ ਵੱਛੀ ਆ।
ਹਾਂਜੀ,
ਇੱਕ ਦੋ ਕੁ ਦਿਨਾਂ ਤੱਕ ਸੂਪ ਹੋਊਗੀ, ਹੈ ਤਿਆਰੀ ਆ ਪੂਰੀ, ਸੂਣ ਦਾ ਬਿਲਕੁਲ ਨੇੜ, ਠੀਕ ਆ।
ਹਾਂ,
ਤੇ ਆਹ ਤੁਸੀਂ ਵੇਖ ਸਕਦੇ ਜੇ, ਥਣ ਥੁਣ ਦੀ ਵੀ ਪੂਰੀ ਖਬਰਦਾਰ।
ਪਲੀ ਪੁਲੀ ਬਹੁਤ ਚੰਗੀ ਆ ਵੇਖੋ, ਠੰਡੀ, ਕੋਈ ਚੱਕਰ ਨਹੀਂ ਗਾ,
ਲਓ ਜੀ, ਠੀਕ ਆ। ਸੋ ਚਾਰੇ ਥਣਾਂ ਵਿੱਥਾਂ ਵਿਰਲਾਂ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਕਿਉਂਕਿ ਨਗ ਜ਼ਿਆਦੇ ਆ ਦੋਸਤੋ, ਇਸ ਕਰਕੇ ਜਿੰਨੀ ਵੀ ਹੁੰਦੀ ਆ ਸ਼ਾਰਟਲੀ ਆਪਾਂ ਡਿਟੇਲ ਲੈਣ ਦੀ ਕੋਸ਼ਿਸ਼ ਕਰਦੇ ਆ। ਤੇ ਬਾਕੀ ਜਿੰਨਾ ਵੀ ਕੋਈ ਵੀ ਪਸ਼ੂ ਜਿਹੜਾ ਵੀ ਤੁਹਾਨੂੰ ਦਿਖਾਵਾਂਗੇ, ਜਿਹੜਾ ਵੀ ਕਿਸੇ ਵੀਰ ਦੀ ਸਮਝ ਵਿੱਚ ਆਊਗਾ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਆਪਦੀ ਘਰ ਆਣ ਕੇ ਤਸੱਲੀ ਕਰ ਲਿਓ। ਵੱਛੀ ਪਹਿਲਣ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ, ਪਹਿਲਾ ਸੂਆ ਸੂਣੀ ਆ। ਬਾਕੀ ਵਿਰਲਾ ਵੁਰਲਾ ਚੰਗੀਆਂ ਨੇ, ਥਣ ਵੀ ਜਿਹੜਾ ਹੱਥੀ ਚਵਾਈ ਵਾਲਾ, ਜਿੱਦਾਂ ਕਿ
ਬਹੁਤ ਨਿੱਗਰ ਆ ਵੱਛੀ। ਹਾਂਜੀ,
ਚਾਹੇ ਕੋਈ ਵੀਰ ਚਵਾਈ ਕਰ ਲੇ, ਬੱਚਾ ਕਰ ਲੇ, ਲੇਡੀਜ਼ ਚਵਾਈ ਕਰਦੀਆਂ ਨੇ, ਪੂਰਾ ਹੱਥ ਵਿੱਚ ਆਉਣ ਵਾਲਾ ਮੁੱਠੀ ਥਣ ਆ, ਠੀਕ ਆ, ਠੀਕ ਆ ਜੀ।
ਠੰਡੀ ਧੀਰੀ, ਕੋਈ ਚੱਕਰ ਨਹੀਂ ਆ ਵੇਖੋ।
ਆਹ ਲਓ ਜੀ, ਠੀਕ ਹੈ ਵੀ, ਕਮਾਲ ਗਈ ਵੀਰ ਗੁਰਵੰਤ। ਬਾਕੀ ਹੈ ਵੀ ਭੋਡੀ ਹੈ, ਠੀਕ ਆ। ਮੱਥਾ ਮੁੱਥਾ ਬਿਲਕੁਲ ਤੁਸੀਂ ਵੇਖ ਸਕਦੇ ਜੀ, ਭੋਡੀ ਆ ਬਿਲਕੁਲ। ਤੇ ਹੈ ਨਵੀਂ ਆ ਦੋਸਤੋ, ਬਹੁਤੇ ਵੀਰ ਨਵਾਂ ਪਸ਼ੂ ਖਰੀਦਣਾ ਹੀ ਪਸੰਦ ਕਰਦੇ, ਪੈਸੇ ਹਰ ਇੱਕ ਵੀਰ ਨੇ ਲਾਉਣੇ ਆ। ਤੇ ਕੋਈ ਵੀ ਵੀਰਾਂ ਦਾ ਵੀ ਚੰਗੀ ਥਾਂ ਤੇ ਪੈਸੇ ਲਾਈਏ, ਕਿਉਂਕਿ ਨਵਾਂ ਪਸ਼ੂ ਕੋਈ ਦੋ ਚਾਰ ਸੂਏ ਅੱਗੇ ਪੀ ਕੇ ਕੋਈ ਗਾਂਹ ਵੀਰ ਸੇਲ ਕਰ ਸਕਦਾ, ਪੂਰਾ ਟਿਕਾ ਸਕਦਾ ਕਿੱਲੇ ਦੇ ਉੱਪਰ, ਕਿਉਂਕਿ ਨਵਾਂ ਪਸ਼ੂ ਨਵਾਂ, ਠੀਕ ਹੈ ਜੀ, ਵਾਧੇ ਬੰਦੀ ਅੱਗੇ। ਆ ਲਓ ਜੀ। ਅੱਛਾ ਗੁਰਵੰਤ, ਕੀ ਕਰਦੇ ਮੁੱਲ?
ਇਹਦੀ ਡਿਮਾਂਡ ਵੀਰ ਜੀ ਪੰਜਾਹ ਹਜ਼ਾਰ ਤੇ ਪੰਤਾਲੀ ਹਜ਼ਾਰ ਦੀ ਹਾਂ ਨਾ ਹੋ ਜਾਊ।
ਆ ਪੰਤਾਲੀ ਦੀ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਇੱਕ ਗੱਲ ਆ ਗੁਰਵੰਤ, ਜਿੰਨੀਆਂ ਵੀ ਹੋ ਸਕਦੀਆਂ ਉਹਨੀਆਂ ਕਸਰਾਂ ਕੱਢ ਕੇ ਪਸ਼ੂ ਦੇ ਦਈਏ
ਹਾਂਜੀ ਵੀਰ ਜੀ, ਜੋ ਹਿਸਾਬ ਨਾਲ ਆਇਆ ਉਸ ਹਿਸਾਬ ਨਾਲ ਆਪਾਂ ਉਸ ਹਿਸਾਬ ਨਾਲ ਜਿਹੜੀ ਹਾਂ ਨਾ ਦੱਸ ਦੇਣੀ ਪਹਿਲਾਂ ਹੀ।
ਬਿਲਕੁਲ। ਜ਼ਿਆਦਾ ਬਾਕੀ ਮਤਲਬ ਕਿ ਉੱਤੇ ਹੇਠਾਂ ਕਰਨ ਵਾਲੇ ਕੰਮਾਂ 'ਚ ਨਾ ਵੀਰ ਪੈਣ ਅੱਗੋਂ, ਤੇ ਨਾ ਹੀ ਆਪਾਂ ਖਿੱਚ ਖਿੱਚ ਗੇਜ ਪਈਏ, ਪਹਿਲਾਂ ਹੀ ਉਹਨਾਂ ਜੈਨੂਅਨ ਤੇ ਜਾਇਜ਼ ਰੱਖੀਏ ਮੁੱਲ।
ਹਾਂਜੀ ਹਾਂ ਹਾਂਜੀ ਹਾਂਜੀ
ਅੱਛਾ, ਇੱਕ ਜਿਹੜੀ ਆ ਗਈ ਸੈਕਿੰਡ ਨੰਬਰ ਤੇ ਆਪਣੇ ਕੋਲ, ਇਹ ਝੋਟੀ ਸੂਈ ਹੈ ਜੀ।
ਹਾਂਜੀ, ਇਹ ਸੂਈ
ਲਓ ਦੋਸਤੋ, ਇਹ ਝੋਟੀ ਸੂਈ ਆ, ਤੇ ਇਹ ਗੁਰਵੰਤ ਸੂਆ ਕਿੰਨਵਾਂ ਬਾਈ?
ਦੂਜਾ ਸੂਆ ਸੂਈ ਹੈ।
ਦੂਜਣ ਝੋਟੀ ਆ।
ਹਾਂਜੀ,
ਆਹ ਦੇਖੋ ਦੂਜਣ ਝੋਟੀ ਆ, ਤੇ ਦਿਨ ਕਿੰਨੇ ਕੁ ਹੋ ਗਏ ਜੇ?
ਇਹਨੂੰ ਸੂਈ ਨੂੰ ਅੱਜ ਕੋਈ ਦਸ ਦਿਨ ਹੋ ਗਏ ਜੀ।
ਦਸਾਂ ਕੁ ਦਿਨਾਂ ਦੀ ਸੂਈ ਆ ਦੋਸਤੋ, ਦੂਜਾ ਸੂਆ ਤੇ ਦੂਜਾ ਹੀ ਸੂਆ ਤੇ ਦਸਾਂ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਦੁੱਧ ਦਾ ਹੁਣ ਕੀ ਰਿਕਾਰਡ ਆ ਥੱਲੇ?
ਦੁੱਧ ਵੀਰ ਜੀ ਪੰਦਰਾਂ ਕਿਲੋ ਇਹਦੇ ਥੱਲੇ ਕੰਡੇ ਵਾਲਾ ਹੈ।
ਪੰਦਰਾਂ ਕਿਲੋ।
ਹਾਂਜੀ, ਆ ਭਾਵੇਂ ਕੋਈ ਤਿੰਨ ਟਾਈਮ ਤਸੱਲੀ ਕਰੇ ਆਪਦੀ।
ਹਾਂ ਬਿਲਕੁਲ ਨੈਟ ਹਾਜ਼ਰ ਜਿਹੜਾ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸੋ ਚੰਗੇ ਦੁੱਧ ਦੀ ਮਾਲਕ ਆ ਦੋਸਤੋ।
ਮਗਰਾ ਕੱਟੀ ਜਿਹਦੇ ਨੀਲ
ਬਾਕੀ ਇੱਕ ਤਾਂ ਇੱਕ ਹੋਰ ਨਗੀਨਾ ਦਿਖਾਉਣੇ ਆ ਦੋਸਤੋ, ਮਗਰ ਬੱਚਾ ਵੀ ਤੁਹਾਨੂੰ ਦਿਖਾ ਦਈਏ, ਆ ਵੀ ਸ਼ੌਂਕ ਕਿਸੇ ਵੀਰ ਦਾ ਪੂਰਾ ਹੋ ਜਾਊਗਾ।
ਨੀਲੀ ਦੀ ਕੱਟੀ ਜਿਹਦੇ ਮਗਰ ਟੇਢੇ ਕੱਟ ਚ।
ਝੋਟੀ ਤਾਂ ਆਪਾਂ ਖਰੀਦਣੀ ਖਰੀਦਣੀ ਆ, ਉਹ ਵੀ ਚੰਗੇ ਦੁੱਧ ਵਾਲੀ, ਕੋਈ ਪੰਦਰਾਂ ਲੀਟਰ ਤੇ ਹੁਣ ਚੱਲਣ ਡਈ ਆ। ਨਾਲ ਦੀ ਨਾਲ ਇੱਕ ਤੋਹਫਾ ਤੁਹਾਨੂੰ ਦਿਖਾਉਣੇ ਆ, ਆ ਵੀ ਤੁਹਾਨੂੰ ਨਾਲ ਮਿਲ ਜਾਣਾ, ਠੀਕ ਹੈ ਜੀ। ਸੋ ਚੰਗਾ ਬੱਚਾ ਪਾਇਆ, ਬਾਕੀ ਬੱਚੇ ਵੀ ਤੁਸੀਂ ਸੋਹਣੇ ਲੈ ਸਕਦੇ ਜੇ, ਜਿੱਦਾਂ ਕਿ ਤੁਸੀਂ ਕੱਟੀ ਵੇਖ ਰਹੇ ਜੇ, ਟੇਢੇ ਕੱਟ ਦੇ ਵਿੱਚ ਡਿੰਗਾ ਚੀਰ ਆ। ਅੱਛਾ, ਕਿਹੜੇ ਸੀਮਨ ਦੀ ਬੱਚੀ ਆ ਮਗਰ?
ਇਹ ਡਾਇਮੰਡ ਦੀ ਵੀਰ ਜੀ।
ਡਾਇਮੰਡ ਦੀ, ਆਪਣਾ ਹਰੀਕੇ ਵਾਲੇ ਬੁੱਲ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਬਹੁਤ ਸੋਹਣਾ ਬੱਚਾ ਪਾਇਆ ਵੀ, ਇਹ ਲਓ, ਠੀਕ ਆ। ਸੋ ਅੱਖਾਂ ਬਿੱਲੀਆਂ ਨੇ, ਟੇਢਾ ਕੱਟ, ਬਹੁਤ ਸੋਹਣੀ ਮਾਰਕਿੰਗ ਆ, ਠੀਕ ਆ ਜੀ। ਮਗਰ ਕੱਟੀ ਤੁਹਾਨੂੰ ਮਿਲ ਜੂਗੀ ਪੰਦਰਾਂ ਕਿਲੋ ਤੇ ਇਹ ਝੋਟੀ ਚੱਲਣ ਡਈ ਆ ਦੋਸਤੋ, ਅੱਜ ਦਸਾਂ ਕੁ ਦਿਨਾਂ ਦੀ ਸੂਈ ਆ। ਤੇ ਵੇਣ ਵੂਣ ਤੁਹਾਨੂੰ ਦਿਖਾਉਣੇ ਆ, ਮੋਟੀਆਂ ਵੇਣ ਆ।
ਸ਼ਾਮ ਦੇ ਟਾਈਮ ਤੇ ਬਹੁਤ ਚੰਗੀ ਬਣਦੀ ਹੈ ਥੱਲੇ।
ਹੁਣ ਤਾਂ ਬਾਰਾਂ ਵੱਜਣ ਡਏ ਆ, ਸੁਬਾਹ ਚਵਾਈ ਕਿੰਨੇ ਕੁ ਵਜੇ ਕੀਤੀ ਆ?
ਸਵੇਰ ਛੇ ਵਜੇ ਦੀ ਚਵਾਈ ਦੀ।
ਛੇ ਵਜੇ ਦੀ ਆ।
ਹਾਂਜੀ
ਲੈ ਵੀਰ ਗੁਰਵੰਤ ਖੋਲ ਲਾ। ਸੁਬਾਹ ਛੇ ਵਜੇ ਦੀ ਚਵਾਈ ਆ ਭਰਾਵੋ, ਹੁਣ ਬਾਰਾਂ ਕੁ ਵਜੇ ਦਾ ਸਮਾਂ ਦੁਪਹਿਰ ਦਾ। ਹਾਂਜੀ ਹਾਂਜੀ ਬਿਲਕੁਲ। ਸੋ ਦੋਸਤੋ ਬਹੁਤੇ ਵੀਰਾਂ ਨੂੰ ਹੁੰਦਾ ਹੈ ਵੀ ਸ਼ਾਇਦ ਪੰਦਰਾਂ ਕਿਲੋ ਕਹਿ ਦਿੱਤਾ ਤੇ ਖਰੇ ਹਨਾ ਵੀ ਹੱਥ ਕਥਨੀ ਜੀ ਲੱਗੇ, ਬਾਕੀ ਕਿਸੇ ਵੀਰ ਨੇ ਪੈਸੇ ਲਾਉਣੇ ਆ ਆਪਦੀ ਇੱਕ ਟਾਈਮ ਦੋ ਟਾਈਮ ਚੋ ਕੇ ਵੇਖਿਆ ਜੇ ਸਵਾਦ ਫੇਰ ਆਉਂਦਾ। ਆਹ ਵੇਖੋ ਜੀ ਪੰਦਰਾਂ ਕਿਲੋ ਇਸ ਝੋਟੀ ਥੱਲੇ ਦੁੱਧ ਤੇ ਸਵੇਰ ਛੇ ਕੁ ਵਜੇ ਦੀ ਚਵਾਈ ਹੋਈ ਆ ਤੇ ਸ਼ਾਮ ਨੂੰ ਕਰਮ ਵਾਲੀ ਜਿਵੇਂ ਜਿਵੇਂ ਚਵਾਈ ਦੇ ਸਮੇਂ ਨੂੰ ਜਾਊਗੀ ਉਵੇਂ ਉਵੇਂ ਲੇਵਾ ਭਰ ਭਰ ਕੇ ਇਹਨੇ ਕਮਲੀ ਹੋਣਾ ਹਜੇ। ਤੇ ਬਾਕੀ ਮੋਸਟਲੀ ਆਰਡਰ ਤੋਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ। ਆਰਡਰ ਦਾ ਸਟਰਕਚਰ ਬਹੁਤ ਵੇਖੋ ਬਹੁਤ ਸੋਹਣਾ, ਜਿੰਨਾ ਕਿ ਅੱਗੇ ਤੋਂ ਵੇਖੀਏ ਤੁਹਾਨੂੰ ਤੋਂ ਲੈ ਕੇ ਬੈਕ ਸਾਈਡ ਨੂੰ ਸ਼ਾਮ ਨੂੰ ਸਾਰ ਦੇ ਨਾਲ ਟੱਚ ਕਰੂਗਾ, ਠੀਕ ਆ ਜੀ ਲੇਵਾ। ਤੇ ਪਤਲੇ ਪਿੰਡੇ ਦੇ ਵਿੱਚ ਸੋਹਣੀ ਝੋਟੀ ਆ, ਦਿੱਖ ਦੁੱਖ ਬਹੁਤ ਜ਼ਿਆਦਾ ਵਧੀਆ। ਤੇ ਆਰਡਰ ਵੀ ਜਿਹੜਾ ਬਿਲਕੁਲ ਪੱਧਰ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਬਿਲਕੁਲ ਪੱਧਰ ਥਣ ਭਾਂਡਾ ਨਾਲ। ਤੇ ਗੁਰਵੰਤ ਚੋਣ ਜਾਣ ਦਾ ਜ਼ਰੂਰ ਦੱਸ ਦਿਓ, ਪੋਲੀ ਬਿਲਕੁਲ।
ਹਾਂ, ਚੋਣ ਵੀਰ ਜੀ ਐ ਪੋਲੀ ਇੱਕ ਨੰਬਰ ਹੈ, ਚੋਣ ਚਵਾਈ ਬਹੁਤ ਚੰਗੀ ਲੱਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦਾ ਮੁੱਲ ਫਿਰ ਕੀ ਕਰਦੇ ਆਪਾਂ?
ਇਹਦਾ ਮੁੱਲ ਵੀਰ ਜੀ ਇੱਕ ਪੱਚੀ ਆ ਤੇ ਇੱਕ ਵੀਹ ਦੀ ਦੇ ਦਾਂਗੇ ਜਿਹੜੀ ਹਾਂ ਨਾ।
ਇੱਕ ਵੀਹ ਦੀ।
ਹਾਂਜੀ, ਦੁੱਧ ਭਾਵੇਂ ਆਪਦੀ ਜੇ ਜਿੱਦਾਂ ਮਰਜ਼ੀ ਕੋਈ ਤਿੰਨ ਟਾਈਮ ਤਸੱਲੀ ਕਰੇ, ਦੋ ਟਾਈਮ ਕਰੇ, ਆਪਦੀ ਤੋਲ ਸਕਦਾ ਅਗਲਾ ਦੁੱਧ।
ਲਓ ਵੀ। ਹੂੰ ਹੂੰ ਬਾਕੀ
ਸਾਈ ਫਸਾਈ ਪਾ ਕੇ ਜਿੱਦਾਂ ਮਰਜ਼ੀ ਆਪਦੇ ਅਗਲਾ ਤਸੱਲੀ ਕਰੇ।
ਨਹੀਂ ਉਹ ਤਾਂ ਚਲੋ ਵੀ ਆਦਾ ਸਾਈ ਬਿਆਨਾ ਪੱਕਾ ਪਾ ਕੇ ਵੀਰ ਤੁਰੇ ਕੋਈ, ਕਿਉਂਕਿ ਮੈਨੂੰ ਲੱਗਦਾ ਪੰਦਰਾਂ ਕਿਲੋ ਵਾਲੇ ਬਹੁਤ ਵੀਰ ਫੰਨਾ ਚੱਕੀ ਖੜੇ ਆ ਵੀ ਕੋਈ ਚੰਗੀ ਮੱਝ ਨਿਕਲੇ ਤੇ ਖਰੀਦ ਗਏ।
ਹਾਂ ਹਾਂਜੀ ਹਾਂ, ਢਾਈ ਕਿਲੋ ਗਾੜ ਹੋਊ ਮਾਈ ਦੀ।
ਤੇ ਆ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ ਚੰਗੇ ਮਿਲਕ ਦੀ, ਚੰਗੀ ਮਿਲਕਿੰਗ ਦੀ ਮਾਲਕਾਨਾ ਕਰਮਾਂ ਵਾਲੀ। ਤੇ ਕੋਈ ਵੀਰ ਆਪਦੀ ਤਸੱਲੀ ਸਾਈ ਬਿਆਨਾ ਪੱਕਾ ਪਾ ਕੇ ਦੂਰੋਂ ਨੇੜਿਓਂ ਤੁਰ ਸਕਦੇ ਜੇ, ਘਰ ਆਣ ਕੇ ਆਪਦੀ ਤਸੱਲੀ ਕਰ ਲਿਓ। ਮਗਰ ਕੱਟੀ, ਠੀਕ ਆ ਜੀ, ਡਾਇਮੰਡ ਬੁੱਲ ਦੀ। ਸੋ ਇਹ ਵੀ ਇੱਕ ਸ਼ੌਂਕ ਨਾਲ ਦੀ ਨਾਲ ਪੂਰਾ ਹੋ ਜਾਊਗਾ, ਬਹੁਤ ਕਮਾਲ ਦੀ ਕੱਟੀ ਬਣੂਗੀ, ਠੀਕ ਆ। ਆ ਲਓ। ਅੱਛਾ ਤੇ ਗੁਰਵੰਤ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਖੜੀ ਹੈ ਮੱਝ ਵੀਰ,
ਇਹ ਵੀ ਦੂਜਾ ਸੂਆ ਸੂਣੀ ਹੈ ਜੀ।
ਇਹ ਵੀ ਦੂਜਣ, ਇਹਦਾ ਸਮਾਂ ਕਿੰਨਾ ਕੁ ਬਾਕੀ ਹੈ ਜੀ?
ਹਾਂਜੀ, ਇਹ ਕੋਈ ਅਜੇ ਹਫ਼ਤੇ ਤੋਂ ਵੱਧ ਹੀ ਲਊਗੀ ਟਾਈਮ ਅਜੇ।
ਲਓ ਵੀ ਇੱਕ ਹਫ਼ਤੇ ਤੋਂ ਵੱਧ ਸਮਾਂ ਅਜੇ ਲੈ ਜੂਗੀ। ਤਾਂ ਦੂਜਾ ਸੂਆ, ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਪਤਲੇ ਪਿੰਡੇ ਦੀ ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਸਾਰੇ ਪਾਸਿਓਂ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਫੇਸ ਕੁਆਲਿਟੀ, ਸੋ ਕਾਫੀ ਸੋਹਣਾ ਦੋਸਤੋ ਫੇਸ ਆ, ਰੰਗ ਢੰਗ ਬਹੁਤ ਜ਼ਿਆਦਾ ਜ਼ਬਰਦਸਤ, ਕੁੰਡੀ ਆ ਬਿਲਕੁਲ ਚੂਰ, ਠੀਕ ਆ ਜੀ। ਛੋਟਾ ਸਿੰਗ ਆ, ਸ਼ਾਹੀ ਸ਼ੂਈ ਪੂਰੀ ਆ ਤੇ ਪਲੀ ਪੂਰੀ ਆ, ਕਰਮ ਵਾਲੀ ਸੰਭੀ ਸੁੰਭੀ ਚੰਗੀ ਆ ਜਿੱਥੋਂ ਵੀ ਆਈ ਆ ਦੋਸਤੋ। ਵਜਨ ਲੋਡ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ। ਗੁਰਵੰਤ ਸਮਾਂ ਇੱਕ ਵਾਰੀ ਫੇਰ ਰਿਪੀਟ ਕਰ ਦਿਓ, ਕਿੰਨੇ ਲੈ ਜੂ ਹਫਤਾ?
ਸਮਾਂ ਵੀਰ ਜੀ ਅਜੇ ਦਸ ਦਿਨ ਲੈ ਜੂਗੀ ਮੈਂ ਜੀ।
ਅੱਠ ਦਸ ਦਿਨ ਲੈ ਜੂਗੀ।
ਹਾਂਜੀ,
ਲਿਓ ਜੀ।
ਲਓ ਜੀ, ਅੱਠ ਦਸ ਦਿਨ ਹਜੇ ਦੋਸਤੋ ਬਾਕੀ ਆ ਸੂਣ ਦੇ ਵਿੱਚ। ਸੋ ਵੇਖੋ ਤੁਸੀਂ, ਆਹ ਵੇਖੋ ਜੀ, ਠੀਕ ਆ, ਵਜੂਦ ਵੇਖੋ ਤੁਸੀਂ ਮੈਂ ਦਾ ਬਹੁਤ ਸੋਹਣਾ, ਠੀਕ ਆ ਜੀ।
ਬਹੁਤ ਚੰਗੀ ਮੱਝ ਬਣੂਗੀ ਥੱਲੇ।
ਕਰਮਾਂ ਵਾਲੀ ਕਿਸੇ ਪਾਸੇ ਨਹੀਂ ਖੁੰਝੀ ਗਈ, ਠੀਕ ਆ ਜੀ। ਜਿੱਥੋਂ ਵੀ ਆਈ ਆ ਕਾਫੀ ਰੀਝਾਂ ਲਾ ਲਾ ਸੰਭੀ ਆ, ਤੇ ਅੱਗੋਂ ਵੀ ਕੋਈ ਵੀਰ ਚੰਗਾ ਹੱਥ ਰੱਖੂਗਾ ਤਾਂ ਦੁੱਧ ਵੀ ਤੁਸੀਂ ਸੋਹਣਾ ਲੈ ਸਕਦੇ ਜੇ, ਠੀਕ ਆ ਜੀ। ਕਿਉਂਕਿ ਜਿਹੜਾ ਲਹੂ ਪਿੱਤ ਵਾਲਾ ਪਸ਼ੂ ਆ, ਜਿਹਦੀ ਸੇਵਾ ਚੰਗੀ ਹੋਈ ਆ, ਲਸੇਰਾ ਨਹੀਂਗਾ, ਉਹ ਪਸ਼ੂ ਨੇ ਦੁੱਧ ਵੀ ਚੰਗਾ ਕੱਢਣਾ।
ਇਹਨੇ ਸੰਧੂ ਸਾਹਿਬ ਇਹਨੇ ਇਹਨੇ ਪਹਿਲਾਂ ਨੇ ਆਂਦੇ ਪੰਦਰਾਂ ਕਿਲੋ ਦੁੱਧ ਦਿੱਤਾ।
ਪਹਿਲਣ ਨੇ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੂਣੀ ਆ।
ਲਓ ਜੀ, ਸੋ ਪਹਿਲਣ ਨੇ ਵੀ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ, ਕਿਉਂਕਿ ਗੁਰਵੰਤ ਮੈਨੂੰ ਲੱਗਦਾ ਵੀ ਬਾਈ ਜ਼ਿਆਦਾ ਮਾਲ ਆਪਾਂ ਘਰਾਂ ਦੇ ਵਿੱਚੋਂ ਆਪਾਂ ਨੂੰ ਬਹੁਤ ਮਾਲ ਮਿਲੀ ਮਿਲਦਾ ਨੇੜੇ ਬੰਨਿਓ।
ਹਾਂ, ਆਪਦੇ ਏਰੀਏ 'ਚ ਮਾਲ ਲਈਦਾ, ਆਪਾਂ ਝੂਠ ਨਹੀਂ ਮਾਰਦੇ, ਉੱਥੋਂ ਲਿਆਉਣੇ ਉੱਥੇ ਲਿਆਉਣੇ, ਆਪਦੇ ਏਰੀਏ 'ਚ ਮਾਲ ਨਹੀਂ ਮੁੱਕਦਾ।
ਹੂੰ ਬਾਕੀ ਦੋਸਤੋ ਪਹਿਲਾਂ ਵੀ ਆਪਾਂ ਪਸ਼ੂ ਬਹੁਤ ਸਾਰੇ ਇਸ ਘਰੋਂ ਪਾਏ ਨੇ, ਮੈਨੂੰ ਲੱਗਦਾ ਵੀ ਪਸ਼ੂ ਅੱਠ ਸੱਤ ਨਾਲ ਜਿਹੜੇ ਲੈ ਵੀ ਪਏ ਨੇ ਪਾਸੇ, ਤੇ ਜਿਹੜੇ ਹੁਣ ਤੁਹਾਨੂੰ ਦਿਖਾ ਰਹੇ ਆ ਅੱਠ ਦਸ ਪਸ਼ੂ ਆਪਾਂ ਦਿਖਾ ਵੀ ਦੇਣੇ ਆ, ਠੀਕ ਆ।
ਹਾਂਜੀ, ਆਓ
ਤੇ ਅੱਛਾ ਜੀ, ਬਾਕੀ ਇਹ ਦੋਸਤੋ ਝੋਟੀ ਦੂਜਾ ਸੂਆ ਸੂਣੀ ਆ, ਕੋਈ ਦਸ ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰੇ। ਪਲੀ ਗੁਲੀ ਪੂਰੀ ਆ, ਸੋ ਰੀਝ ਲੱਥੀ ਪਈ ਆ ਕਰਮਾਂ ਵਾਲੀ ਦੀ, ਪਲੀ ਪੁਲੀ ਵਾਲੇ ਪਾਸਿਓਂ, ਸੰਭੀ ਸੁੰਭੀ ਵਾਲੇ ਪਾਸਿਓਂ ਪੂਰੀ ਚਿੱਬ ਕੱਢ ਆ। ਤੇ ਗੁਰਵੰਤ ਕੀ ਕਰਦੇ ਭਰਾ ਮੁੱਲ ਦਾ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਵੀਹ ਹਜ਼ਾਰ।
ਇੱਕ ਵੀਹ, ਠੀਕ ਹੈ ਜੀ।
ਹਾਂਜੀ,
ਬਾਕੀ ਮੁੱਲ ਦੇ ਵਿੱਚੋਂ ਖੁੱਲਾ ਮਾਨਤਾਨ ਕਰ ਦਿਓ, ਹੈ ਆ ਕਰ ਦਿਓ ਵੀ।
ਆਹ ਚੋਂ ਕੋਈ ਨਹੀਂ ਮਾਨਤਾਨ ਹੋ ਜਾਊਗਾ ਮੌਕੇ ਤੇ। ਹਾਂਜੀ,
ਲਓ ਵੀ ਭਰਾਵੋ, ਬਾਕੀ ਪੂਰਾ ਖੂਬਸੂਰਤ, ਆਕਰਸ਼ਕ, ਦਿਲਚਸਪ ਜੀ ਚੀਜ਼ ਹੈਗੀ ਆ।
ਪਰ ਰੇਟ ਆਪਾਂ ਆਪਦੇ ਵੱਲੋਂ ਪਹਿਲਾਂ ਬਹੁਤ ਖਿੱਚ ਕੇ ਕੀਤਾ, ਤੁਹਾਨੂੰ ਪਤਾ ਬਾਹਰ ਤੇਜ਼ ਆ ਕੰਮ, ਤੇ ਪਰ ਮੱਝ ਦੇ ਹਿਸਾਬ ਨਾਲ ਬਿਲਕੁਲ ਰੇਟ ਆਪਾਂ ਸਹੀ ਕੀਤਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਨਹੀਂ ਫੱਬ ਫੂ ਪੂਰੀ ਆ।
ਹਾਂਜੀ,
ਬਾਕੀ ਜਿੰਨਾ ਕੁ ਦੁੱਧ ਤੁਸੀਂ ਦੱਸ ਰਹੇ ਜੇ, ਚਲੋ ਕਰਮਾਂ ਵਾਲੀ ਨੂੰ ਉਸ ਹਿਸਾਬ ਨਾਲ ਚਬਾਉਣਾ ਵੀ ਚਾਹੀਦਾ। ਆ ਲਓ ਜੀ,
ਇਹਨਾਂ ਦੁੱਧ ਸੰਧੂ ਸਾਹਿਬ ਆਂਦਾ ਕੋਈ ਨਹੀਂ ਇਹਨੂੰ, ਜੇ ਹਿਸਾਬ ਨਾਲ ਪਲੀ।
ਹਾਂ ਬਿਲਕੁਲ ਜੀ, ਬਿਲਕੁਲ। ਦਸ ਦਿਨ ਹਜੇ ਕੱਢ ਜੂ ਕਰਮਾਂ ਵਾਲੀ, ਖੁੱਲਾ ਬਣਾਊਗੀ ਲੇਵਾ।
ਹਾਂਜੀ ਹਾਂਜੀ, ਹੂੰ
ਲਓ ਵੀ ਭਰਾਵੋ, ਇਹ ਤੀਸਰੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਇਹ ਮੱਝ ਦਿਖਾਤੀ ਆ। ਇੱਕ ਹੋਰ ਬੂਰੀ ਦੀ ਇੱਕ ਮੱਝ ਦਿਖਾਉਣੇ ਆ, ਬੂਰੀ ਖਰੀਦਣ ਵਾਲੇ ਸ਼ੌਂਕੀ ਵੀਰਾਂ ਦੇ ਲਈ ਇੱਕ ਬੂਰੀ ਦਿਖਾਉਣੇ ਆ।
ਬੋਰੀ ਨੀਲੀ ਰਾਵੀ।
ਤੇ ਬੂਰੀ ਨੀਲੀ ਦਾ ਪਾਖਾ, ਬਿਲਕੁਲ ਚਾਰੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ, ਅੱਧ ਤੱਕ ਵਾਈਟ ਹੈਗੀ ਆ।
ਹਾਂਜੀ
ਤੇ ਫੇਸ ਕੁਆਲਿਟੀ ਤੋਂ ਤੁਹਾਨੂੰ ਇੱਕ ਵਾਰੀ ਆ ਦਿਖਾ ਦਈਏ ਮੱਝ ਨੇੜੇ ਤੋਂ, ਉਸ ਤੋਂ ਬਾਅਦ ਆਪਾਂ ਪੂਰੀ ਡਿਟੇਲ ਲੈ ਲੈਂਦੇ ਆ ਵੀਰ ਗੁਰਵੰਤ ਤੋਂ। ਆਹ ਲਓ ਜੀ, ਮੂੰਹ ਮੱਥੇ ਦੀ ਚਿਹਰਾ ਮੋਹਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਕੱਦ ਗੁਰਵੰਤ ਸਿੰਘ ਦਾ ਵੀ ਚੰਗਾ ਚੋਖਾ ਹੈ, ਹੈ ਵੱਡੀਆਂ 'ਚ ਹੀ ਆਉਂਦੀ ਹੈ।
ਹਾਂਜੀ ਹਾਂਜੀ,
ਤੇ ਇਹਦੀ ਕੀ ਡਿਟੇਲ ਹੋਊਗੀ?
ਇਹ ਤੀਜਾ ਸੂਆ ਸੂਣੀ ਵੀਰ ਜੀ।
ਤੀਜਾ।
ਹਾਂਜੀ, ਇਹ ਵੀ ਕੋਈ ਅਜੇ ਦਸ ਦਿਨ ਲੈ ਜਾਊਗੀ ਮੈਂ।
ਤੇ ਸਮਾਂ ਇਹ ਕਿੰਨਾ ਕੁ ਲੈਂਦੀ ਹੈ? ਦਸ ਕੁ ਦਿਨ।
ਹਾਂਜੀ,
ਲਓ ਵੀ, ਤੀਜਾ ਸੂਆ, ਦਸ ਦਿਨ ਦੋਸਤੋ ਹਜੇ ਪੈਂਡਿੰਗ ਆ, ਦਸ ਦਿਨ ਹਜੇ ਕੱਢਦੀ ਆ ਕਰਮਾਂ ਵਾਲੀ। ਵੱਡੇ ਢਾਂਚੇ ਦੇ ਵਿੱਚ ਆ, ਆਪਾਂ ਜਿੱਦਾਂ ਦੇਖਦੇ ਆ, ਚਲੋ ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਆ, ਕੋਈ ਛੋਟੀ ਜਾਂ ਸਮੱਧਰ ਜੀ ਨੀ ਗੀ। ਚੌੜੇ ਪੁੱਠੇ ਦੇ ਵਿੱਚ ਆ, ਪਿੱਠ ਪੂੜਾ ਤੁਹਾਨੂੰ ਦਿਖਾਉਣੇ ਇੱਕ ਵਾਰੀ ਬੈਕ ਸਾਈਡ ਤੋਂ ਆ ਦੇਖੋ ਜੀ, ਠੀਕ ਆ। ਸੋ ਪਲੀ ਸਾਂ ਵੀ ਪੂਰੀ ਆ, ਚੰਗੀ ਉਮੀਦ, ਚੰਗੀ ਕਾਰਗੁਜ਼ਾਰੀ ਦੀ ਉਮੀਦ ਆਪਾਂ ਇਸ ਮੱਝ ਤੋਂ ਵੀ ਕਰ ਸਕਦੇ ਆ। ਤੇ ਗੱਭਣ ਆ ਕੋਈ ਅੱਠ ਤੋਂ ਦਸ, ਅੱਠ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ, ਤੀਜਾ ਸੂਆ। ਬਾਕੀ ਤੋੜ ਕੇ ਤਸੱਲੀ ਨਾਲ ਦਿਖਾ ਦਈਏ ਤੁਹਾਨੂੰ। ਆਹ ਲਓ ਜੀ, ਅੱਛਾ ਗੁਰਵੰਤ, ਜ਼ਿਆਦਾਤਰ ਅੱਜ ਆਪਣੇ ਕੋਲ ਪਸ਼ੂ ਜਿੱਦਾਂ ਕਿ ਗੱਭਣ ਹੀ ਆ, ਤੇ ਟਿੱਪਣ ਤੁੱਪਣ ਆਪਣੀਆਂ ਪੂਰੀਆਂ ਤਸੱਲੀਆਂ ਹੋਈਆਂ ਵੈਸੇ?
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਤਿੱਪਣ ਦੇ ਪਿੱਛੇ ਦੀ ਭਾਰ ਦੀ ਆਪਣੀ ਉਹ ਗੱਲ ਦੀ ਗਾਰੰਟੀ ਹੋਊ।
ਹਾਂਜੀ, ਠੀਕ ਹੈ ਜੀ, ਠੀਕ ਹੈ। ਅਬ ਦੋਸਤੋ ਵੈਸੇ ਗੱਭਣ ਪਸ਼ੂਆਂ ਦਾ ਇਹੋ ਜ਼ਰੂਰੀ ਕੰਮ ਵੇਖਣਾ ਹੁੰਦਾ, ਦੋ ਹੀ ਚੀਜ਼ਾਂ ਨੇ ਵੈਸੇ ਤੇ, ਇੱਕ ਤਿੱਪਣ ਸਹੀ ਹੋਣੀ ਚਾਹੀਦੀ ਹੈ ਤੇ ਇੱਕ ਕੋਈ ਭਾਰ ਪਿੱਛੇ ਦੀ ਮੁਸ਼ਕਲ ਜਾਂ ਅਜਾ ਨਾ ਹੋਵੇ ਪਸ਼ੂ ਨੂੰ। ਬਾਕੀ ਓਵਰਆਲ ਅੱਗੇ ਕਿਸਮਤ ਆ, ਆਉਣ ਵਾਲਾ ਮੁਕੱਦਰ, ਠੀਕ ਹੈ ਜੀ।
ਠੰਡੀ ਧੀਰੀ ਬਹੁਤ ਹੈ ਮੈਂ।
ਬਾਕੀ ਤੋਰਾ ਤੂਰਾ ਤੁਸੀਂ ਵੇਖ ਕੇ ਚੈੱਕ ਕਰ ਲੈਣਾ, ਠੀਕ ਹੈ ਜੀ। ਧੀਰਾਪਣ ਕਾਫੀ ਜ਼ਿਆਦਾ ਕਰਮ ਵਾਲੀ ਦੇ ਵਿੱਚ, ਤੋਰਾ ਤੂਰਾ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਵੈਸੇ ਵੀ ਗੁਰਵੰਤ ਬੂਰੀਆਂ ਮੈਨੂੰ ਲੱਗਦਾ ਵੀ ਦਸ ਮੱਝਾਂ ਖੜੀਆਂ ਤੇ ਇੱਕ ਹੀ ਆਪਣੇ ਕੋਲ, ਠੀਕ ਹੈ ਜੀ।
ਹਾਂਜੀ,
ਤੇ ਕਈ ਵਾਰ ਟਾਵਾਂ ਟੱਲਾ ਪਸ਼ੂ ਕਿਤੇ ਨਿਕਲਦਾ ਬੂਰੀ।
ਬੋਰੀ ਬਹੁਤ ਘੱਟ ਮਿਲਦੀ ਹੈ ਜੀ।
ਹਾਂ ਠੀਕ ਹੈ ਜੀ। ਅੱਛਾ ਤੇ ਗੁਰਵੰਤ ਇਹ ਬੂਰੀ ਦੀ ਫਿਰ ਡਿਮਾਂਡ ਵੀ ਦੱਸ ਦਈਏ।
ਇਹਦੀ ਵੀ ਡਿਮਾਂਡ ਉਨੀ ਹੈ ਜੀ ਸੰਧੂ ਸਾਹਿਬ, ਇੱਕ ਲੱਖ ਵੀਹ ਹਜ਼ਾਰ।
ਇੱਕ ਇੱਕ ਵੀਹ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇੱਕ ਲੱਖ ਵੀਹ ਹਜ਼ਾਰ ਇਹਦੀ ਵੀ ਡਿਮਾਂਡ ਇੱਕ ਲੱਖ ਵੀਹ ਹਜ਼ਾਰ ਕਰਤੀ ਹੈ ਗੁਰਵੰਤ ਨੇ। ਆ ਲਓ ਠੀਕ ਆ
ਪਿਛਲੇ ਘਰੋਂ ਦੇ ਇਹਦੀਆਂ ਬਹੁਤ ਗਾਰੰਟੀਆਂ ਆਈਆਂ, ਪਰ ਆਪਾਂ ਇਸ ਟਾਈਮ ਤੇ ਕਿਸੇ ਨੂੰ ਇਹਦੀ ਕਿਲੋ ਦੀ ਗਾਰੰਟੀ ਨਹੀਂ ਦਿੰਦੇ।
ਗੁਰਵੰਤ। ਚਲੋ ਐਂ ਵੀ ਗੱਲ ਹੁੰਦੀ ਹੈ ਕਿ ਵੇਚਣ ਮਾਰਾ ਬੰਦਾ ਬਹੁਤ ਕੁਝ ਕਹਿ ਜਾਂਦਾ, ਪਰ ਇਹ ਆ ਵੀ ਮੈਨੂੰ ਲੱਗਦਾ ਵੀ ਜਿਹੋ ਜਿਹਾ ਸੌਦਾ ਤੁਸੀਂ ਖਰੀਦਿਆ ਆਪਦੀ ਸਮਝ ਨਾਲ, ਅੱਗੋਂ ਵੀ ਆਪਦੀ ਕੋਈ ਸਮਝ ਨਾਲ ਖਰੀਦਿਆ।
ਹਾਂਜੀ ਹਾਂਜੀ, ਪਰ ਆਪਾਂ ਹਾਂਜੀ
ਦੁੱਧ ਜਿੰਨਾ ਕੁ ਉਹਨੂੰ ਭਰਾਉਣਾ ਚਾਹੀਦਾ ਉਹਨੇ ਚਬਾਉਣਾ ਹੀ ਚਬਾਉਣਾ, ਭਾਵੇਂ ਬਾਰਾਂ ਚੋਲੇ, ਭਾਵੇਂ ਚੌਦਾਂ ਚੋਲੇ, ਭਾਵੇਂ ਤੇਰਾਂ ਚੋਲੇ।
ਉਹ ਤਾਂ ਵਜਨ ਵਜੂਦ ਦੇ ਹਿਸਾਬ ਨਾਲ ਇਹਨੂੰ ਚਾਹੀਦਾ ਦੁੱਧ ਖੁੱਲਾ ਚਵਾ ਸਕਦੀ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਕਈ ਵਾਰ ਆਪਾਂ ਨੂੰ ਉਮੀਦ ਨਹੀਂ ਹੁੰਦੀ, ਪਰ ਹਜੇ ਜਦੋਂ ਜਦੋਂ ਤੱਕ ਬਣਦੀ ਨਹੀਂ ਪੂਰਾ ਖੁੱਲ ਕੇ ਥੱਲਿਓਂ, ਉਦੋਂ ਤੱਕ ਆਪਾਂ ਨੂੰ ਵੀ ਸਮਝ ਨਹੀਂ ਆਉਣੀ ਕਿ ਕੀਤਾ।
ਹਾਂਜੀ ਹਾਂਜੀ। ਪੂਰੀ ਬਣ ਕੇ ਮੈਂ ਅਜੇ ਕੋਈ ਉੱਤੋਂ ਫਿਸੀ ਫੁਸੀ ਨਹੀਂ ਗੀ, ਪੂਰੀ ਬਣ ਕੇ ਤਿਆਰ ਹੋ ਕੇ ਸੂਗੀ।
ਹਾਂ ਨਹੀਂ ਅਜੇ ਕੋਈ ਨਾਮੋ ਨਿਸ਼ਾਨ ਹੀ ਨਹੀਂ ਕਿ ਕੋਈ ਚੱਜ ਚੇਤਾ ਭੁੱਲਿਆ ਪਿਆ ਅਜੇ ਤੇ।
ਹਾਂਜੀ ਹਾਂਜੀ
ਬਾਕੀ ਦੋਸਤੋ ਸਮੇਂ ਤੇ ਛੱਡਦੇ ਨੇ, ਅੱਠ ਲੈ ਜੇ, ਸੱਤ ਲੈ ਜੇ, ਹਫਤਾ ਲੈ ਜੇ, ਦਸ ਦਿਨ ਲੈ ਜੇ, ਚਲੋ ਜਿੰਨਾ ਵੀ ਲੈ ਜੇ ਓਨਾ ਚੰਗਾ ਇਸ ਮੱਝ ਦੇ ਲਈ, ਓਨਾ ਬਣ ਜੂ ਥੱਲਿਓ। ਅੱਛਾ ਗੁਰਵੰਤ, ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਵੀਰ ਪੰਜਵੇਂ ਪੰਜਵੇਂ ਨੰਬਰ ਤੇ ਆ ਗਈ ਹੈ,
ਹਾਂਜੀ। ਪੰਜਵੇਂ ਨੰਬਰ ਤੇ ਝੋਟੀ ਦੂਜਾ ਸੂਆ ਸੂਣੀ ਜੀ।
ਦੂਜਾ ਸੂਆ।
ਹਾਂਜੀ
ਅੱਛਾ ਅਸਲੇ ਕੱਢ ਲਿਆ ਅੱਜ ਫਿਰ ਹੈ ਲੈ।
ਹਾਂਜੀ।
ਅੱਛਾ ਦੂਜਾ ਸੂਆ ਤੇ ਗੁਰਵੰਤ ਇਹਦੇ ਦਿਨ ਵੀ ਮੈਨੂੰ ਲੱਗਦਾ ਸੇਮ ਜਿਹਾ ਹੀ ਆ,
ਅਜੇ ਵੀ ਅਜੇ ਕੋਈ ਦਸ ਤੋਂ ਬਾਰਾਂ ਦਿਨ ਲਊਗੀ, ਹੋ ਸਕਦਾ ਪੰਦਰਾਂ ਹੀ ਲੈ ਜੇ।
ਦਸ ਤੋਂ। ਅੱਛਾ ਮਤਲਬ ਕਿ ਦਸ ਤੋਂ ਪੰਦਰਾਂ ਦਿਨਾਂ ਦਾ ਕੋਈ ਆਈਡੀਆ ਰੱਖ ਕੇ ਸੌਦਾ ਕਰੇ ਹਨਾ, ਦਸਾਂ ਤੋਂ ਪੰਦਰਾਂ ਦਿਨਾਂ ਦੇ ਦਰਮਿਆਨ ਦਰਮਿਆਨ ਸੌਂਦੀ ਹੈ,
ਹਾਂਜੀ ਹਾਂਜੀ ਹਾਂਜੀ। ਪੰਦਰਾਂ ਦਿਨ, ਇਹ ਪੰਦਰਾਂ ਦਿਨਾਂ ਦੇ ਕਰੀਬ ਅਜੇ ਟਾਈਮ ਲਊਗੀ।
ਪੰਦਰਾਂ ਕੁ ਦਿਨ।
ਹਾਂਜੀ।
ਲਓ ਵੀ ਕੱਦ ਇਹਦਾ ਵੀ ਜਿਹੜਾ ਦੋਸਤੋ ਵੱਡਾ ਹੈ, ਠੀਕ ਹੈ ਜੀ। ਬੂਰੀ ਤੋਂ ਵੀ ਕੋਈ ਦੋ ਇੰਚ, ਬੂਰੀ ਤੋਂ ਵੀ ਕੋਈ ਸਿਰ ਕੱਢਦੀ ਹੈ, ਠੀਕ ਹੈ ਜੀ। ਪਿੱਠ ਪੁੜੇ ਤੋਂ ਤੁਹਾਨੂੰ ਦਿਖਾਵਾਂਗੇ ਤੇ ਵੱਡੀ ਆ ਸਾਰਿਆਂ ਦੇ ਵਿੱਚੋਂ ਵੀ ਆਪਾਂ ਕਹਿ ਸਕਦੇ ਹਾਂ ਕੋਈ ਦੋ ਇੰਚ ਤਾਂ ਹੀ ਹੈ ਇਹ ਮੱਝ। ਦੂਜਾ ਸੂਆ, ਦਸਾਂ ਪੰਦਰਾਂ ਦਿਨਾਂ ਦਾ ਜੇ ਸਮਾਂ ਬਾਕੀ ਆ। ਵਿਰਲਾ ਬੁਰਲਾ ਜਦੋਂ ਤੁਹਾਨੂੰ ਆਪਾਂ ਤੋਰਿਆ ਉਦੋਂ ਵੀ ਪਤਾ ਲੱਗ ਜੂਗਾ। ਵੈਸੇ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਆ, ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਦਿਖਾਈ ਦਿੰਨੇ ਆ। ਆਹ ਕਰੋ ਚੈੱਕ, ਆਹ ਲਓ ਜੀ। ਲਿਆ ਵੀ ਵੀਰ ਗੁਰਵੰਤ, ਇਹ ਵੀ ਤੋਰ ਦਈਏ।
ਆ ਜਾ।
ਸੋ ਮੱਝਾਂ ਦੋਸਤੋ ਗਿਣਤੀ ਵਿੱਚ ਕਾਫੀ ਆ, ਬਾਕੀ ਆਓ ਆਪਣੀ ਇੱਥੇ ਵਿਜ਼ਿਟ ਕਰੋ, ਕੋਈ ਇੱਕ ਨਾ ਪਸੰਦ ਆ ਵੀ ਦੂਜੀ ਨੂੰ ਹੱਥ ਪਾ ਸਕਦਾ ਵੀਰ, ਦੂਜੀ ਨਹੀਂ ਤੇ ਤੀਜੀ ਨੂੰ ਹੱਥ ਪਾ ਸਕਦਾ। ਪਸ਼ੂ ਵਾਧੂ ਗਿਣਤੀ ਦੇ ਵਿੱਚ ਆ। ਸੋ ਜਿਹੋ ਜਿਹਾ ਜਿਹੋ ਜਿਹਾ ਰੇਟ ਪੜਤੇ ਵਾਲਾ, ਜਿਹੋ ਜਿਹਾ ਕੱਦ ਕਾਠ ਵਾਲਾ, ਜਿੰਨੀ ਮਿਲਕਿੰਗ ਵਾਲਾ ਪਸ਼ੂ ਖਰੀਦਣਾ ਕਿਸੇ ਵੀਰ ਨੇ, ਉਸੇ ਜੇ ਉਹੋ ਜਿਹੀ ਕੁਆਲਿਟੀ ਨੂੰ ਤੁਸੀਂ ਹੱਥ ਪਾ ਸਕਦੇ ਜੀ। ਹਰ ਤਰ੍ਹਾਂ ਦਾ ਰੇਟ, ਹਰ ਇੱਕ ਤਰ੍ਹਾਂ ਦਾ ਪਸ਼ੂ ਅਵੇਲੇਬਲ ਹੈ ਅੱਜ, ਠੀਕ ਆ ਜੀ। ਆਹ ਦੇਖੋ,
ਆ ਜਾ ਆ ਜਾ।
ਅਹ ਹਾਂਜੀ ਤੋਰ ਲਓ ਗੁਰਵੰਤ ਬਾਈ। ਮੱਝਾਂ ਵੀ ਗੁਰਵੰਤ ਇੱਕੋ ਜਿਹੇ ਸੁਭਾਅ ਵਾਲੀਆਂ ਵੈਸੇ, ਬਿਲਕੁਲ ਫਰੱਕੇ ਜਿਹੇ ਨਾਲ ਤੁਰਦੀਆਂ ਵੀ, ਇਹ ਨਹੀਂ ਹੈਗਾ ਕਿ ਭਜਾਕਲ ਜੀਆਂ ਨਹੀਂ ਹੈ ਆ, ਠੰਡੀਆਂ ਧੀਰੀਆਂ ਨੇ, ਸਲੱਗ ਸਲੂਗਾ ਪੂਰੀਆਂ ਕੀ।
ਹਾਂਜੀ, ਠੰਡੀਆਂ ਧੀਰੀਆਂ ਮੱਝਾਂ। ਹਾਂਜੀ,
ਤੇ ਗੁਰਵੰਤ ਇਹ ਫਿਰ ਕਿੱਥੋਂ ਕੁ ਤੱਕ ਦੇ ਦਿੰਦਾ ਇਰਾਦਾ?
ਇਹਦੀ ਡਿਮਾਂਡ ਵੀਰ ਜੀ ਸਵਾ ਲੱਖ, ਇੱਕ ਲੱਖ ਪੱਚੀ ਹਜ਼ਾਰ।
ਅੱਛਾ ਵੀਰ, ਹਾਂ ਨਾ ਕੀ ਹੋਊਗਾ?
ਹਾਂਜੀ, ਚਲੋ ਕੋਈ ਦੋ ਹਜ਼ਾਰ ਮਾਨ ਕਰ ਦਾਂਗੇ, ਇੱਕ ਬਾਈ ਦੀ ਦੇ ਦਾਂਗੇ।
ਇੱਕ ਬਾਈ ਦੀ।
ਹਾਂਜੀ,
ਲਓ ਜੀ, ਇੱਕ ਬਾਈ ਦੀ ਦੋਸਤੋ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ। ਸੋਹਣੇ ਸਰੀਰਕ ਢਾਂਚੇ ਦੇ ਵਿੱਚ ਆ, ਪੂਰੀ ਬਾਡੀ ਬਣਤਰ, ਹਵਾਨੇ ਲੇਵੇ ਦੀ ਪੂਰੀ ਸ਼ੇਪ, ਹਰ ਇੱਕ ਚੀਜ਼ ਤੁਹਾਨੂੰ ਦਿਖਾ ਦਿੱਤੀ ਆ। ਅੱਗੋਂ ਕੋਈ ਵੀਰ ਆਪਣਾ ਡਿਸੀਜਨ ਲੈ ਸਕਦਾ, ਠੀਕ ਆ ਜੀ।
ਪਰ ਇਹ ਜਿੱਦਣ ਝੋਟੀ ਬਣੀ ਨਾ, ਤਿਆਰ ਹੋਈ, ਉਦਣ ਇਹਦਾ ਕੁਛ ਫੱਬ ਬਣਨੀ ਥੱਲਿਓਂ।
ਹੂੰ ਵੀ ਉਹ ਆਪਾਂ ਦੱਸੀ ਜਾਂਦੇ ਆ ਵੀ ਘੱਟੋ ਘੱਟ ਅੱਠ ਅੱਠ ਦਸ ਦਸ ਦਿਨ ਹਜੇ ਰਹਿੰਦੇ ਆ ਇਹਦੇ, ਵੈਸੇ ਦਸ ਤੋਂ ਪੰਦਰਾਂ ਦਿਨਾਂ ਦਾ ਸਮਾਂ ਪਿਆ।
ਹਾਂਜੀ, ਅਜੇ ਝੋਟੀ ਟਾਈਮ ਲੈਂਦੀ। ਹਾਂਜੀ ਹਾਂਜੀ, ਇਹ ਪੰਦਰਾਂ ਦਿਨ ਲਊਗੀ ਜੀ।
ਠੀਕ ਆ।
ਹਾਂਜੀ
ਅੱਗੇ ਨੈਕਸਟ ਜਿਹੜੀ ਆਪਣੇ ਕੋਲ ਆ ਆ ਗਈ ਹੈ ਵੀਰ, ਇਹ ਇਹ ਗੱਭਣ ਆ ਗਈ ਹੈ।
ਹਾਂਜੀ, ਇਹ ਵੀ ਗੱਭਣੇ ਮੱਝ। ਹਾਂਜੀ,
ਇਹ ਸੂਆ ਫਿਰ ਗੁਰਵੰਤ ਸਿਆ ਕਿੰਨਵਾਂ?
ਸੂਆ ਵੀਰ ਜੀ ਜਿੱਥੋਂ ਆਪਾਂ ਲਈ ਉਹਨਾਂ ਦਾ ਤੀਜਾ ਹੀ ਦੱਸਿਆ, ਅੱਗੋਂ ਆਪੋ ਆਪਣੀ ਸਮਝ ਹੁੰਦੀ ਅਗਲੇ ਦੀ।
ਅੱਛਾ ਜੀ, ਇਹ ਵੀ ਪੱਖ ਨੀਲੀ ਦਾ ਚਾਹੁੰਦਾ, ਅੱਖ ਬਿੱਲੀ ਮਣਕਣੀ ਹੈ, ਮੱਥੇ ਬਾਲਾ, ਮਗਰਲੇ ਪੈਰ ਧੋਤੇ ਆ, ਮਗਰਲੇ ਪੈਰ ਧੁੱਪੇ ਆ, ਤੇ ਬੱਗੀ ਮੁੱਛ ਵੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਮਗਰਲੇ ਪੈਰਾਂ ਤੇ ਵੀ ਹੈਗੇ ਨਿਸ਼ਾਨ। ਹਾਂਜੀ ਹਾਂਜੀ,
ਲਓ ਜੀ, ਸੋ ਨੀਲੀ ਦੀ ਆ ਦੋਸਤੋ, ਠੀਕ ਆ। ਮੈਂ ਵੀ ਨੀਲੀ ਦੀ ਆ, ਕਿਉਂਕਿ ਬਾਰਡਰ ਏਰੀਏ ਤੇ ਬਿਲਕੁਲ ਆਪਾਂ ਨਾਲ ਖੜੇ ਆ।
ਵੱਡ
ਬਾਰਡਰ ਬਰੀਡ ਇੱਥੋਂ ਕਾਫੀ ਨਿਕਲਦੀ ਆ ਤੇ ਬਿਲਕੁਲ ਜੈਨੂਅਨ ਜਾਇਜ਼ ਹੀ ਮਾਰਕਿੰਗ, ਚੌੜਾ ਪਿੱਠ ਪੁੜਾ।
ਕੱਦ ਕਾਠ ਵੱਡਾ,
ਤੇ ਸੂਆ ਕੋਈ ਵੀਰ ਤੀਜਾ ਅੰਗਲੇ, ਕੋਈ ਚੌਥਾ ਅੰਗਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ।
ਵੇਲ ਬੁਲ ਬਹੁਤ ਚੰਗੀ।
ਬਾਕੀ ਹੈ ਪੂਰੀ ਮਜ਼ਬੂਤ ਆ ਲੋਹੇ ਵਾਂਗੂ। ਆਹ ਵੇਖੋ,
ਹਾਂਜੀ
ਤੇ ਦਿਨ ਗੁਰਵੰਤ ਇਹਦੇ ਵੀ ਲੈ ਜੂ ਹਫਤਾ ਅੱਠ ਦਿਨ।
ਹਾਂਜੀ, ਹਫ਼ਤੇ ਤੋਂ ਹਫ਼ਤੇ ਦੇ ਕਰੀਬ ਇਹ ਵੀ ਲੈ ਜੂ ਜੀ।
ਲਿਆਓ ਜੀ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਜਿਹੜੀਆਂ ਬਿਲਕੁਲ ਅੱਖਾਂ ਬਿੱਲੀਆਂ ਨੇ, ਮੱਥੇ ਬੱਲ, ਤੇ ਠੋਡੀ ਜਿਹੜੀ ਆਪਣੀ ਉਹ ਵੀ ਵਾਈਟ ਆ, ਠੀਕ ਆ।
ਵੱਡੇ ਕੱਦ ਕਾਠ ਚ।
ਬਾਕੀ ਆਹ ਵੇਖੋ, ਸੋ ਬਾਡਾ ਸਟਰਕਚਰ ਜਿਹੜਾ ਇਸ ਮੈਂ ਦਾ ਵੀ ਜਿਹੜਾ ਦੋਸਤੋ ਤੁਸੀਂ ਵੇਖੋ, ਠੀਕ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਪਤਲੇ ਪਿੰਡੇ ਦੀ ਤੇ ਕੱਦ ਵੱਡਾ, ਠੀਕ ਆ ਜੀ। ਕੋਈ ਦੂਰੋਂ ਨੇੜਿਓਂ ਵੀਰ ਆਉਂਦਾ, ਉਹਨੂੰ ਆਪਾਂ ਨੂੰ ਦੱਸਣਾ ਜ਼ਰੂਰੀ ਹੁੰਦਾ, ਕਿਉਂਕਿ ਐਸਟੀਮੇਟ ਕਈ ਵੀਰ ਲਾਉਂਦੇ ਆ ਵੀਡੀਓ ਤੋਂ, ਤੇ ਕੋਈ ਛੋਟਾ ਨਾ ਪਸ਼ੂ ਹੋਵੇ, ਵੱਡੀ ਆ, ਕੋਈ ਛੋਟੀ ਸਮਝ ਕੇ ਮੇਰਾ ਵੀਰ ਸੌਦਾ ਨਾ ਕਰਿਓ, ਠੀਕ ਆ। ਵੱਡੀ ਆ ਮੈਂ, ਕਿਉਂਕਿ ਦੂਰੋਂ ਨੇੜੇ ਆਉਣਾ ਕਿਸੇ ਵੀਰ ਦਾ ਤੁਰਨ ਦਾ ਤਾਂ ਫੈਸਲਾ ਹੁੰਦਾ ਵੀ ਵੱਡੀ ਹੋਵੇ ਚੀਜ਼, ਛੋਟੀ ਨਾ ਕਿਤੇ ਨਿਕਲੇ ਜਾ ਕੇ। ਤੇ ਵੱਡੀਆਂ ਮੱਝਾਂ ਦੇ ਵਿੱਚ ਆ ਵੀ ਜੇ ਆਪਾਂ ਸੌ ਮੱਝਾਂ ਵੇਖ ਲਈਏ ਤੇ ਕੋਈ ਅੱਸੀ ਤੋਂ ਪਚਾਸੀ ਮੱਝਾਂ ਏਡੀਆਂ ਕੱਦ ਕਾਠ ਵਾਲੀਆਂ ਨਿਕਲਦੀਆਂ ਨੇ, ਵੱਡੀ ਮੱਝਾਂ ਦੇ ਵਿੱਚ ਗਿਣਤੀ ਕਰ ਸਕਦੇ ਆ।
ਤੇ ਨੀਲੀ ਦੀ ਇਹ ਮਹਿ ਆ, ਤੇ ਅੱਠ ਲੈ ਅੱਠ ਲੈ ਜੇ, ਸੱਤ ਲੈ ਜੇ, ਦਿਨ ਇੰਨੇ ਕੁ ਲੈ ਜੂਗੀ। ਤੇ ਸਫ਼ਰ 'ਚ ਜਾਂਦੇ ਹੋ ਸਦਾ ਦੋਸਤੋ ਕੋਈ ਪੰਜ ਚਾਰ ਦਿਨ ਕੱਢ ਕੇ ਪਸ਼ੂ ਸੂਪੇ, ਬਾਕੀ ਦਿਨ ਹਜੇ ਕੱਢਦੀ ਅੱਠ ਸੱਤ। ਬਾਕੀ ਤਿੱਪਣ ਤੁੱਪਣ ਦੀ ਤੇ ਭਾਰ ਪਿੱਛੇ ਦੀ ਦੋਸਤੋ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਨਹੀਂ ਸਾਂਝੀ ਕਰਦੇ। ਬਾਕੀ ਜਿੰਨੇ ਵੀ ਪਸ਼ੂ ਆ ਜ਼ਿਆਦੀ ਗਿਣਤੀ ਦੇ ਵਿੱਚ ਅੱਜ ਗੱਭਣ, ਤੇ ਭਾਰ ਪਿੱਛੇ ਦੀ ਤਿੱਪਣ ਤੁੱਪਣ ਕਿਸੇ ਵੀਰ ਦਾ ਸਮਾਂ ਖਰਾਬ ਨਹੀਂ ਹੁੰਦਾ, ਕੋਈ ਆ ਕੇ ਆਪਣੀ ਟਿੱਪ ਕੇ ਅਨਫਿਟ ਨਹੀਂ ਕਰਦਾ, ਠੀਕ ਆ। ਤੇ ਗੁਰਵੰਤ ਇਹਦਾ ਬੋਲਦੀ ਰੇਟ ਫਿਰ ਕੀ ਕਰਦੇ ਆ ਭਰਾ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਦਸ।
ਹਾਂਜੀ।
ਠੀਕ ਹੈ ਜੀ। ਲਓ ਵੀ ਇੱਕ ਲੱਖ ਦਸ ਹਜ਼ਾਰ ਇਸ ਮੱਝ ਦੀ ਦੋਸਤੋ ਕੀਮਤ ਆ। ਇੱਕ ਵਾਰੀ ਬੈਕ ਸਾਈਡ ਤੋਂ ਦੇਖ ਲਓ ਥੋੜਾ ਜਿਹਾ ਥਣਾ ਥੁਣਾ ਦੀ ਹੋਰ। ਆ ਲਓ ਜੀ।
ਇਹ ਵੀ ਬਹੁਤ ਚੰਗੀ ਬਣੂ ਮੱਝ ਥੱਲੇ।
ਹੂੰ, ਖੁੱਲੂਗੀ ਪੂਰਾ ਜੀ।
ਹਾਂਜੀ।
ਲੈ ਵੀ
ਇਹ ਛੇਵੇਂ ਨੰਬਰ ਤੇ ਜੀ।
ਠੀਕ ਆ ਜੀ। ਲਓ ਦੋਸਤੋ ਅੱਗੇ ਸੱਤਵੇਂ ਨੰਬਰ ਤੇ ਜਿਹੜੀ ਆਪਣੇ ਕੋਲੇ ਝੋਟੀ ਆ, ਇਹ ਮੱਝ ਆ, ਇਹਦੀ ਆਪਾਂ ਡਿਟੇਲ ਲੈ ਲੈਂਦੇ ਆ। ਤੇ ਗੁਰਵੰਤ ਇਹਦਾ ਸੂਆ ਕਿੰਨਵਾਂ ਵੀਰ?
ਇਹ ਪਹਿਲਾ ਸੂਆ ਸੂਣੀ ਵੀਰ ਜੀ।
ਇਹ ਪਹਿਲਣ ਝੋਟੀ ਯਾਰ, ਪੁੱਜ ਕੇ ਪਾਣੀ ਲੱਗੀ ਫਿਰ।
ਹਾਂਜੀ ਹਾਂਜੀ, ਪਹਿਲਾ ਸੂਆ ਸੂਣੀ ਹੈ ਜੀ।
ਹਾਂ ਲੈ ਪਹਿਲਣ ਆ ਦੋਸਤੋ, ਠੀਕ ਆ ਜੀ। ਥਣਾ ਥੁਣਾ ਤੋਂ ਵੀ ਬਹੁਤੇ ਵੀਰਾਂ ਨੂੰ ਤੁਸੀਂ ਜੱਜਮੈਂਟ ਕਰ ਲੈਣੀ ਆ।
ਹਾਂਜੀ।
ਥਣ ਵੇਖੋ, ਪਹਿਲਣ ਝੋਟੀਆਂ ਵਾਲਾ ਥਣ ਆ, ਪਹਿਲਣ ਸੂਣਾ ਇਹਨੇ। ਆ ਲਓ ਦਿਨ ਗੁਰਵੰਤ ਕਿੰਨੇ ਕੁ ਲੈਂਦੀ ਵੈਸੇ? ਅੱਠ ਦਸ ਹੀ
ਦਿਨ ਹਫਤਾ ਲੈ ਜਾਓ ਵੀਰ ਜੀ ਵੀ।
ਹਫਤਾ ਹੈ।
ਹਾਂਜੀ।
ਲਓ ਜੀ ਠੀਕ ਹੈ ਜੀ।
ਠੰਡੀ ਠੰਡੀ ਬਹੁਤ ਚੰਗੀ ਹੈ ਵੀ।
ਲਓ ਜੀ ਹਫਤਾ ਦੋਸਤੋ ਬਾਕੀ ਆ ਸੂਣ ਦੇ ਵਿੱਚ, ਤੇ ਸਿੰਗਲ ਹੱਡੀ ਦੀ ਪਤਲੇ ਪਿੰਡੇ ਦੇ ਵਿੱਚ, ਮੂੰਹ ਮੱਥੇ ਦੀ ਵੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ।
ਹਾਂਜੀ।
ਆਹ ਕਰਿਓ ਚੈੱਕ, ਠੀਕ ਹੈ ਜੀ।
ਖਲੋ ਜੋ ਖੋਲ ਲੈਂਦੇ
ਖੋਲ ਕੇ ਲੈ ਆਈਏ। ਆਹ ਲਓ ਜੀ,
ਆ ਵਿਖਾ
ਠੀਕ ਹੈ ਜੀ। ਆਹ ਮੂੰਹ ਮੱਥੇ ਦੀ ਆ, ਸਿੰਗਾਂ ਦੀ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖ ਸਕਦੇ ਜੀ, ਤੇ ਬਾਡੀ ਬਣਤਰ ਵੇਖ ਸਕਦੇ ਜੇ। ਹਾਈਟ ਮੀਡੀਅਮ ਕੋਈ ਮੰਨ ਕੇ ਭਰਾ ਸੌਦਾ ਕਰ ਸਕਦਾ, ਠੀਕ ਹੈ ਜੀ। ਪਹਿਲਾਂ ਝੋਟੀ ਨੇ ਸੂਣਾ। ਹਾਂ ਤੋਰੋ ਬਈ ਗੁਰਵੰਤ।
ਥੱਲਿਆਂ ਥੱਲਿਆਂ ਪਹਿਲਾਂ ਦੇ ਹਿਸਾਬ ਨਾਲ ਬਹੁਤ ਚੰਗੀ ਖੁੱਲ ਜੂਗੀ।
ਲਓ ਜੀ, ਹਾਂਜੀ ਹਾਂਜੀ ਆ ਬਿਲਕੁਲ ਜੀ। ਚਲੋ ਪਹਿਲਾਂ ਝੋਟੀਆਂ ਇੰਨਾ ਦੁੱਧ ਕੱਢਣ ਕੱਢ ਹੀ ਦਿੰਦੀਆਂ ਵੈਸੇ ਕੋਈ, ਚਲੋ ਅੱਠ ਤੋਂ ਬਾਹਰ ਨੌ ਦਸ ਦੇ। ਹਾਂ ਲਓ ਵੀ ਭਰਾਵੋ, ਠੀਕ ਆ। ਇਹ ਸੱਤਵੇਂ ਨੰਬਰ ਤੇ ਸੀਗੀ।
ਹਾਂਜੀ, ਸੱਤਵੇਂ ਨੰਬਰ ਤੇ ਜੀ।
ਲੈ ਵੀ ਇਹ ਝੋਟੀ ਵੀ ਦੋਸਤੋ ਪਹਿਲਾਂ ਨੇ ਸੂਣਾ, ਠੀਕ ਆ ਜੀ। ਪੂਰੀ ਡਿਟੇਲ ਆਪਾਂ ਸਾਂਝੀ ਕਰ ਦਿੱਤੀ ਆ, ਰੇਟ ਪੁੱਛ ਲੈਂਦੇ ਆ, ਠੀਕ ਆ। ਆਹ ਥਣ ਭਾਂਡੇ ਦੀ ਜੇ ਇੱਕ ਵਾਰੀ ਥੋੜਾ ਹੋਰ ਨੇੜਿਓਂ ਵੇਖ ਲਓ। ਲੈ ਵੀ ਗੁਰਵੰਤ ਇਹਦਾ ਫਿਰ ਮੁੱਲ ਕੀ ਕਰਤਾ ਜੇ?
ਇਹਦੀ ਡਿਮਾਂਡ ਵੀਰ ਜੀ ਪਝੱਤਰ ਹਜ਼ਾਰ ਆ, ਸੱਤਰ ਹਜ਼ਾਰ ਦੀ ਆਣਾ ਜੀ।
ਆ ਸੱਤਰ ਦੀ।
ਹਾਂਜੀ
ਠੀਕ ਹੈ ਜੀ। ਸੱਤਰ ਹਜ਼ਾਰ ਦੀ ਭਰਾਵੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਪਹਿਲਣ ਨੇ ਸੂਣਾ, ਠੀਕ ਆ। ਰੇਟ ਵੀ ਚਲੋ ਜਾਇਜ਼ ਆ, ਵਾਜਬ ਰੇਟ ਆ, ਬਾਕੀ ਕੋਈ ਵੀ ਹੱਥ ਪਾ ਸਕਦਾ, ਠੀਕ ਆ। ਤੇ ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਆਪਣੇ ਕੋਲ ਗੁਰਵੰਤ ਅਗਲੀ ਅੱਠਵੇਂ ਨੰਬਰ ਤੇ, ਇਹ ਮੱਝ ਕਿੰਨਵੇਂ ਸੂਬੇ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਣੀ ਝੋਟੀ।
ਦੂਜਾ ਸੂਆ।
ਹਾਂਜੀ।
ਲੈ ਵੀ ਆਹ ਠੀਕ ਆ ਜੀ।
ਇਹ ਨੀਲੀ ਦੀ ਹੈ। ਹਾਂਜੀ।
ਸੋ ਬਿਲਕੁਲ ਸਟੇਟ ਪੜਾ ਦੋਸਤੋ, ਚਾਰੇ ਖੁਰ ਧੋਤੇ ਆ, ਸਾਰ ਤੇ ਪੂਛ ਉੱਪਰ ਤੱਕ ਵਾਈਟ। ਤੇ ਦੇਣੇ ਤੇ ਗੁਰਵੰਤ ਕਿੰਨੇ ਕੁ ਬਾਕੀ ਆ?
ਇਹ ਇਹ ਵੀ ਦਿਨ ਅਜੇ ਲੈ ਜਾਊਗੀ ਸੰਧੂ ਸਾਹਿਬ, ਕੋਈ ਦਸ ਤੋਂ ਬਾਰਾਂ ਦਿਨ ਲੈ ਜਾਊ।
ਦਸ ਤੋਂ ਬਾਰਾਂ।
ਹਾਂਜੀ।
ਠੀਕ ਆ, ਠੀਕ ਆ। ਲੈ ਵੀ ਦਸ ਤੋਂ ਬਾਰਾਂ ਦਿਨ ਦੋਸਤੋ ਹਜੇ ਸਮਾਂ ਇਹ ਲੈਂਦੀ ਆ, ਠੀਕ ਆ। ਤੇ ਬਿਲਕੁਲ ਸਿੰਗੀ ਸੁੰਗੀ ਤੁਹਾਨੂੰ ਦਿਖਾਵਾਂਗੇ, ਫਰੰਟ ਤੋਂ ਖੜਿਆ ਜਿਹੜਾ ਸਿੰਗ ਨਹੀਂ ਦਿਸੂਗਾ, ਬਿਲਕੁਲ ਬੈਕ ਸਾਈਡ ਕੁੱਤੀ ਦੇ ਨਾਲ ਲੱਗਾ ਹੋਇਆ, ਠੀਕ ਆ ਜੀ, ਪਿੱਛੋਂ ਜੇ ਮੁੜ ਕੇ। ਤੇ ਐ ਲਿਸ਼ਕ ਲੁਸ਼ਕ ਪੂਰੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਹੱਥੀ ਚਵਾਈ ਦਾ ਥਾਣਾ, ਠੀਕ ਆ, ਬਿਲਕੁਲ ਰੁਕ ਰੁਕ ਦਾ ਥਾਣਾ। ਲਾਏ ਬਣਾਏ ਪਈ ਆ, ਥੋੜਾ ਪਤਾ ਲਾਇਆ ਬਣਾਇਆ, ਬਾਕੀ ਦਸ ਲੈ ਜੇ, ਅੱਠ ਲੈ ਜੇ, ਬਾਰਾਂ ਲੈ ਜੇ, ਦਿਨ ਲੈਂਦੀ ਆ ਜੀ। ਆ ਮੂੰਹ ਤੋਂ ਦਿਖਾਇਓ ਮਾੜਾ ਜਿਹਾ। ਆ ਲਓ, ਆ ਲੈ ਜੀ, ਠੀਕ ਆ। ਗੁਰਵੰਤ ਥੋੜਾ ਜਿਹਾ ਇਹਨੂੰ ਤੋਰ ਲਿਆ ਜੇ ਲੰਮਾ ਵੀਰ। ਆ ਠੀਕ ਆ ਜੀ, ਠੀਕ ਆ। ਸੋ ਕੱਲਾ ਕੱਲਾ ਥਾਣਾ ਦੋਸਤੋ, ਚੱਪੇ ਚੱਪੇ ਤੇ ਕੋਈ ਪੰਜਾਂ ਪੰਜਾਂ ਇੰਚਾਂ ਤੇ ਥਾਣਾ, ਚਾਰੇ ਥਾਣਾ ਦਾ ਵਿੱਥ ਵਿਰਲ ਇੱਕੋ ਜਿਹਾ, ਇੱਕੋ ਜਿਹਾ ਸਾਈਜ਼ ਥਾਣਾ ਦਾ। ਤੇ ਦਿਨ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਕਿੰਨੇ ਕੁ ਦਿਨ ਦਾ ਆਈਡੀਆ, ਠੀਕ ਹੈ ਜੀ। ਹਰ ਕੋਈ ਵੀਰ ਨੇ ਆਪੋ ਆਪਣੀ ਸਮਝ ਤੁਸੀਂ ਵੇਖ ਲੈਣੀ। ਤੇ ਮੁੱਲ ਪੁੱਛ ਲਾਂਗੇ ਵੀਰ ਗੁਰਵੰਤ ਤੋਂ ਕਿੰਨਾ ਕੁ ਰੇਟ ਕਰਦੇ ਆ ਤਾਂ ਕੀ ਡਿਮਾਂਡ ਕਰਦੇ ਆ। ਸੋ ਬਾਕੀ ਆਓ ਆਪਣੀ ਲੈਸ ਲੂਸ ਜਿਹੜੀ ਆ ਦੋਸਤੋ ਜਿੰਨੀ ਵੀ ਹੋ ਸਕਦੀ ਮੌਕੇ ਤੇ ਹੋ ਜਾਊਗੀ, ਠੀਕ ਆ। ਤੇ ਗੁਰਵੰਤ ਛੱਡੀਏ, ਦਸੀਏ ਦਾ ਕੀ ਮੁੱਲ ਹੈ?
ਇਹਦੀ ਡਿਮਾਂਡ ਤੇ ਵੀਰ ਜੀ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਦੀ ਕਰ ਦਿਓ ਖੁੱਲ੍ਹਾ ਹੀ ਮਾਨ ਤਾਨ ਕੇ।
ਹਾਂਜੀ। ਕੋਈ ਨਹੀਂ, ਹੋ ਜਾਊਗਾ ਮਾਨਤਾਨ ਮੌਕੇ ਤੇ ਕੋਈ ਹੋ ਜਾਊਗਾ।
ਹਾਂ, ਕੋਈ ਢਿੱਲ ਨਾ ਰਵੇ, ਪੈਸੇ ਲਾਉਣੇ ਕਿਸੇ ਵੀਰ ਨੇ, ਉਹਨੂੰ ਵੀ ਗਾਂ ਕੋਈ ਜਲ ਪਾਣੀ ਦੇਵੇ, ਕਿਉਂਕਿ ਗਾਂ ਕਿਸੇ ਵੀਰ ਨੇ ਚਵਾਈ ਵਾਸਤੇ ਲੈਣੀ ਹੈ, ਕਿਸੇ ਨੂੰ ਸਕਦਾ ਵਪਾਰ ਦੀ ਲੈਣ ਚਲ ਜਾਣੀ ਤੇ ਦੋ ਪੈਸੇ ਗਾਂ ਵੀ ਦੇਵੇ ਕੋਈ ਪਸ਼ੂ।
ਹਾਂਜੀ।
ਅੱਛਾ, ਤੇ ਗੁਰਵੰਤ ਅੱਗੇ ਆ ਜਿਹੜੀ ਆਪਣੇ ਕੋਲ ਨੀਲੀ ਦੇ ਵਿੱਚ ਆ ਗਈ ਹੈ, ਇਹ ਮੱਝ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ। ਇਹ ਤੀਜਾ ਸੂਆ ਸੂਣੀ ਸੰਧੂ ਸਾਹਿਬ।
ਤੀਜਾ।
ਹਾਂਜੀ।
ਲਓ ਵੀ ਨੀਲੀ ਦੇ ਵੀ ਨਗੀਨੇ ਅੱਜ ਦੋਸਤੋ ਪਹਿਲਾਂ ਜ਼ਿਕਰ ਕਰਤਾ ਸੀ ਵੀ ਦੋ ਤੋਂ ਤਿੰਨ, ਤਿੰਨ ਨਗ ਜਿਹੜੇ ਅੱਜ ਨੀਲੀ ਦੇ ਆ। ਮੱਥਾ ਬੱਲਾ, ਠੀਕ ਹੈ ਜੀ, ਅੱਖ ਬਿੱਲੀ ਮਣਕਣੀ, ਬੱਗੀ ਮੁੱਛ ਨਾਸ ਬੱਗੀ ਆ।
ਅੱਛਾ, ਚਾਰ ਹੋ ਜਾਣੇ। ਹਾਂਜੀ।
ਤੇ ਥਣ ਵੀ ਜਿਹੜੇ ਦੋਸਤੋ ਥਣਾਂ ਦੇ ਵੀ ਤੁਸੀਂ ਵੇਖੋਗੇ ਚਾਰੇ ਥਣ ਵਾਈਟ ਆ। ਆਹ ਦੇਖੋ। ਅੱਛਾ ਗੁਰਵੰਤ, ਲਾਇਆ ਬਣਾਇਆ ਵਾਹਵਾ ਪਿਆ ਇਹਨੇ, ਵੈਸੇ ਦਿਨ ਥੋੜੇ ਹੀ ਜਾਂਦੇ ਹਨਾ ਸੂਣ ਚ,
ਆਏ ਕੋਈ ਥੋੜੇ ਦਿਨ ਲਊਗੀ, ਕੋਈ ਪੰਜ ਚਾਰ ਦਿਨ ਲਊਗੀ।
ਪੰਜ ਚਾਰ ਕੁ ਦਿਨ।
ਹਾਂਜੀ।
ਲਓ ਜੀ, ਪੰਜ ਚਾਰ ਦਿਨ ਦੋਸਤੋ ਇਹਦੇ ਬਾਕੀ ਆ ਸੂਣ ਦੇ ਵਿੱਚ। ਸੋ ਨੀਲੀ ਦੀ ਮੱਝ ਆ, ਸੂਆ ਤੀਜਾ। ਤੇ ਆਹ ਇੱਕ ਸਾਈਡ ਤੁਹਾਨੂੰ ਦਿਖਾਉਣੇ ਆ, ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਇਹ ਥਣ ਵੇਖ ਲਓ। ਆਹ ਲਓ ਜੀ, ਲੈ ਵੀ ਵੀਰ ਗੁਰਵੰਤ ਖੋਲ ਦੇ ਵੀ। ਸੂਆ ਦੋਸਤੋ ਤੀਜਾ, ਠੀਕ ਆ। ਤੇ ਬਿਲਕੁਲ ਨੇੜ ਆ, ਪੰਜ ਲੈ ਜੇ, ਚਾਰ ਦਿਨ ਲੈ ਜੇ, ਬਣੀ ਥਣੀ ਪੂਰਾ ਪਈ ਆ ਕਰਮ ਵਾਲੀ, ਪਿੱਛੇ ਬਿਲਕੁਲ ਸਾਰ ਦੇ ਨਾਲ ਟੱਚ ਕਰਦਾ ਲੇਵਾ, ਠੀਕ ਆ ਜੀ। ਅੱਗੇ ਨੂੰ ਵੀ ਉਹਨਾਂ ਤੇ ਪਿੱਛੇ ਨੂੰ ਵੀ ਉਹਨਾਂ। ਬਾਕੀ ਕੱਦ ਵੀ ਵੱਡਾ ਇਸ ਮੱਝ ਦਾ, ਠੀਕ ਹੈ ਜੀ। ਵੇਲ ਬੂਲ ਵੇਖੋ ਤੁਸੀਂ, ਲੰਬੀ ਲੰਬੀ ਵੀ ਪੂਰੀ ਆ।
ਹਟ, ਹੌਲੀ ਹੌਲੀ।
ਆ ਠੀਕ ਲੈ ਗੁਰਵੰਤ, ਤੋਰ ਲਾ।
ਦੁੱਧ ਦਾ ਸੰਧੂ ਸਾਹਿਬ ਚੰਗਾ ਖੁੱਲਾ ਹੀ ਭਰੂਗੀ।
ਠੀਕ ਹੈ ਜੀ, ਠੀਕ।
ਹਾਂਜੀ।
ਆ ਲਓ ਜੀ, ਠੀਕ ਆ। ਤੇ ਬਾਕੀ ਤੁਸੀਂ ਵਿਰਲਾ ਪੁਰਲਾ ਚੈੱਕ ਕਰ ਲਓ, ਥਣ ਦਾ ਸਾਈਜ਼ ਬਹੁਤ ਵਧੀਆ, ਠੀਕ ਆ। ਸੋ ਚੰਗੀ ਕੁਆਲਿਟੀ ਆ। ਤੇ ਗੁਰਵੰਤ, ਕੀ ਮੁੱਲ ਕਰਦੇ ਇਹਦਾ ਫਿਰ?
ਇਹਦੀ ਡਿਮਾਂਡ ਵੀਰ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਦਸ।
ਹਾਂਜੀ।
ਠੀਕ ਆ ਜੀ। ਮੱਝਾਂ ਚਲੋ ਵੱਡੀਆਂ ਨੇ, ਚੰਗੀਆਂ ਨੇ, ਪਰ ਹੈ ਅੱਜ ਲੱਖੋਂ ਬਾਹਰ ਹੀ ਜ਼ਿਆਦਾ।
ਹਾਂਜੀ, ਲੱਖੋਂ ਅੰਦਰ ਵਾਲੀਆਂ ਵੀ ਹੈਗੀਆਂ, ਪਰ ਜ਼ਿਆਦੇ ਪਸ਼ੂ ਲੱਖੋਂ ਬਾਹਰ ਵਾਲੇ।
ਹਾਂ, ਆ ਜਿਹੋ ਜਿਹੀ ਕੁਆਲਿਟੀ ਫਿਰ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਹਾਂਜੀ।
ਠੀਕ ਹੈ ਭਰਾ, ਇੱਕ ਦਸ ਦੋਸਤੋ ਇਹਦਾ ਮੁੱਲ ਆ। ਸੋ ਵਿੱਚੋਂ ਛੋਟ ਛੱਪੇ ਜਿਹੜੇ ਹੁੰਦੇ ਰਹਿਣਗੇ ਮੌਕੇ ਤੇ। ਸੋ ਤਾਲਮੇਲ ਆਪਣਾ ਬਿਠਾ ਲਿਓ, ਜਿਹਦਾ ਵੀਰ ਵੀ ਜਿਹਦੇ ਵੀ ਬਿਲਕੁਲ ਹਿੱਸੇ ਆਉਂਦੀ ਆ ਜਾਂ ਜਿਹਦਾ ਵੀ ਤਾਲਮੇਲ ਬਹਿੰਦਾ ਇਸ ਮੱਝ ਦੇ ਨਾਲ, ਠੀਕ ਆ। ਤੇ ਪੁੜੇ ਪੜੇ ਵੈਸੇ ਨਵਾਏ ਆ, ਕੋਈ ਦੋ ਦਿਨ ਕੱਢ ਵੀ ਜਾਵੇ ਤੇ ਕੱਢ ਜੇ, ਹਨਾ।
ਹਾਂਜੀ। ਹਾਂਜੀ ਹਾਂਜੀ।
ਠੀਕ ਆ।
ਸਾਰੀਆਂ ਮੱਝਾਂ ਜੋ ਤਿਆਰੀ 'ਚ ਸਾਰਿਆਂ ਨੂੰ ਜ਼ਿਆਦਾ ਇਹੋ ਹੀ ਹੈ।
ਆ ਨੇੜੇ ਹੋਈ ਆ ਵੀ ਜਿਹੜੀ ਕੋਈ ਬਾਕੀ ਇੱਕ ਦੋ ਦਿਨ ਤੋਂ ਇੱਕ ਦੋ ਦਿਨਾਂ ਤਿੰਨਾਂ ਦੇ ਵਿੱਚ ਸੁੰਦੀ ਆ।
ਹਾਂਜੀ। ਹਾਂਜੀ।
ਅੱਛਾ ਗੁਰਵੰਤ, ਜਿਹੜਾ ਇੱਕ ਲਾਸਟ ਵਿੱਚ ਆਪਣੇ ਕੋਲ ਆ ਪੀਸ ਆ, ਇਹ ਪਹਿਲਣ ਪਹਿਲਣ ਝੋਟੀ ਆ ਦੋਸਤੋ, ਠੀਕ ਆ।
ਹਾਂਜੀ। ਇਹ ਪਹਿਲਾ ਸੂਆ ਸੂਣੀ ਝੋਟੀ। ਹਾਂਜੀ।
ਦੋ ਝੋਟੀਆਂ ਆ, ਇੱਕ ਤੁਹਾਨੂੰ ਆਪਾਂ ਅੱਠਵੇਂ ਨੰਬਰ ਤੇ ਦਿਖਾਈ ਆ ਪਹਿਲਣ, ਇਹ ਆਪਾਂ ਤੁਹਾਨੂੰ ਇੱਕ ਲਾਸਟ ਵਿੱਚ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ।
ਹਾਂਜੀ।
ਸੋ ਇਹ ਵੀ ਪਹਿਲਣ ਝੋਟੀ ਨੇ ਸੂਣਾ। ਸ਼ਾਹੀ ਸ਼ੂਈ ਵੇਖੋ ਤੁਸੀਂ, ਫੇਸ ਕੁਆਲਿਟੀ, ਸਿੰਗਾਂ ਸੁੰਗਾਂ ਦੀ ਬਣਤਰ
ਸ਼ੌਕੀਨੀ ਬਹੁਤ ਚੰਗੀ ਆ।
ਚੰਗੀ ਸ਼ਕੀਨ ਆ ਝੋਟੀ।
ਹਾਂਜੀ।
ਤੇ ਦਿਨ ਇਹਦੇ ਵੀ ਮੈਨੂੰ ਲੱਗਦਾ ਹਜੇ ਪਏ ਆ ਗੁਰਵੰਤ।
ਆ ਦਿਨ ਦਸ ਦਿਨ ਲੈ ਜੂ ਵੀਰ ਜੀ ਇਹ ਵੀ ਜੀ।
ਹਾਂ ਲੈ ਵੀ ਦਸਾਂ ਦਿਨਾਂ ਦਾ ਅਜੇ ਸਮਾਂ ਦੋਸਤੋ ਬਾਕੀ ਆ, ਪਰ ਥਣ ਥਣ ਤੁਸੀਂ ਵੇਖੋ ਸੋਹਣਾ, ਠੀਕ ਆ।
ਇਹ ਦਸਵੇਂ ਨੰਬਰ ਤੇ ਜੀ।
ਪੂਰਾ ਹੱਥੀ ਚਵਾਈ ਦਾ ਥਣ ਨਿਕਲ ਕੇ ਸਾਹਮਣੇ ਆਊਗਾ। ਦਸ ਕੁ ਦਿਨ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰਿਓ, ਦਸ ਦਿਨ ਹਜੇ ਲੈਫਟ, ਠੀਕ ਆ ਜੀ। ਇਸ ਝੋਟੀ ਦੇ ਕੱਦ ਝੋਟੀ ਦਾ ਚੰਗਾ। ਬਾਕੀ ਥੋੜਾ ਜਿਹਾ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪੁੱਠੇ ਪੱਠੇ ਤੋਂ ਆ ਵੇਖੋ, ਠੀਕ ਆ, ਉੱਚੇ ਪੁੱਠੇ ਦੇ ਵਿੱਚ ਆ, ਪਿੱਠ ਪੂੜਾ ਜਿਹੜਾ ਸੋਹਣਾ, ਠੀਕ ਆ। ਲੈ ਵੀ ਵੀਰ ਗੁਰਵੰਤ ਖੋਲ ਦੇ ਵੀ, ਪਿੱਛੋਂ ਗਿੱਠ ਡੇਢ ਕ ਗਿੱਠ ਕੀ ਵਾਈਟ ਆ, ਪੂਛ ਬਾਕੀ ਸਾਰੀ ਕਾਲੀ ਆ।
ਸ਼ਾਹੀ ਸ਼ੂਈ ਬਹੁਤ ਚੰਗੀ ਆ। ਹਾਂਜੀ।
ਵੀ ਗੱਲ ਕਾਹਦੀ ਆ ਵੀ ਦੋਸਤੋ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ। ਪਹਿਲਾਂ ਝੋਟੀਆਂ ਤੋਂ ਲੈ ਕੇ ਤੀਜੇ ਚੌਥੇ ਚੌਥੇ ਸੂਏ ਤੱਕ ਜਿਹੜਾ ਪਸ਼ੂ ਤੁਹਾਨੂੰ ਮਿਲ ਜੂਗਾ ਅੱਜ।
ਆ ਕੁਛ ਨਹੀਂ ਆ ਆ ਜਾ।
ਲਿਆ ਪਰਾਂ ਨੂੰ ਲੈ ਜਾਈਂ, ਪਰਾਂ। ਹਾਂ ਹਾਂ ਆ ਠੀਕ ਆ ਜੀ, ਆ ਬਣ ਲਗੇ। ਲਓ ਜੀ। ਅੱਛਾ ਗੁਰਵੰਤ, ਕੀ ਕਰਦੇ ਆ ਇਹਦਾ ਝੋਟੀ ਦਾ ਮੁੱਲ?
ਇਹਦੀ ਡਿਮਾਂਡ ਵੀਰ ਜੀ ਪਚਾਸੀ ਹਜ਼ਾਰ ਹੈ।
ਪਚਾਸੀ।
ਹਾਂਜੀ।
ਠੀਕ ਹੈ ਜੀ। ਤੇ ਇਹ ਅੱਜ ਨਗ ਸੀ ਆਪਣੇ ਕੋਲ ਦਸ।
ਹਾਂਜੀ, ਦਸ ਪਸ਼ੂ ਹੈ ਆਪਣੇ ਕੋਲ ਅੱਜ, ਇੱਕ ਵੈੜ ਤੇ ਨੌ ਮੱਝਾਂ।
ਠੀਕ ਹੈ ਗੁਰਵੰਤ ਬਾਈ।
ਹਾਂਜੀ।
ਲਓ ਦੋਸਤੋ, ਇਹ ਦਸਾਂ ਪਸ਼ੂਆਂ ਦੀ ਡਿਟੇਲ ਆਪਾਂ ਸਾਂਝੀ ਕਰ ਦਿੱਤੀ ਹੈ ਤੁਹਾਡੇ ਨਾਲ। ਤੇ ਗੁਰਵੰਤ, ਨੰਬਰ ਕਰੀਏ ਸਾਂਝੇ?
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।